ਉਹਨੇ ਠੰਡ ਵੀ ਵੇਖੀ, ਧੁੱਪ ਵੀ ਵੇਖੀ ਹੈ, ਗਰਮੀਆਂ ਵੀ ਵੇਖੀਆਂ, ਮੀਂਹ ਵੀ ਵੇਖੀ, ਸਾਰਾ ਕੁਝ ਆਪਣੇ ਸਰੀਰ ਤੇ ਹੰਢਾਇਆ। ਪਰ ਕਹਿ ਲਓ ਕਿ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਵਾ, ਜਿਹੜਾ ਕਿ ਸਾਡਾ ਵੀਰ ਹਜੇ ਤੱਕ ਉੱਪਰ ਟਾਵਰ ਚੜ੍ਹ ਕੇ ਬੈਠਾ। ਸਾਨੂੰ ਥੱਲੇ ਇੰਨੀ ਠੰਡ ਲੱਗਦੀ ਪਈ ਹੈ ਤੇ ਉੱਪਰ ਕਿੰਨੀ ਠੰਡ ਲੱਗਦੀ ਹੋਏਗੀ ਵੀਰ ਨੂੰ।
ਮੈਨੂੰ ਗੱਲ ਦੀਪ ਸਿੱਧੂ ਦੀ ਯਾਦ ਆ ਜਾਂਦੀ ਆ ਕਿ ਜਦੋਂ ਦੀਪ ਸਿੱਧੂ ਨੂੰ ਇੱਕ ਨਿੱਕੀ ਗੱਲ ਤੋਂ ਹੀ ਬਹੁਤ ਵੱਡਾ ਖਿਤਾਬ ਦੇ ਦਿੱਤਾ ਸੀ ਕਿ ਤੂੰ ਗੱਦਾਰ ਆ, ਤੇ ਉਹਨੇ ਇੱਕ ਮੋਟਰ ਤੇ ਬੈਠ ਕੇ ਇੱਕ ਦੋ ਮਿੰਟ ਵਾਸਤੇ ਕਿਹਾ ਕਿ ਤੁਹਾਡੇ ਵਾਸਤੇ ਕੌਣ ਖੜੂਗਾ, ਤੁਹਾਡੇ ਵਾਸਤੇ ਕੌਣ ਮਰੂਗਾ, ਤੁਸੀਂ ਤੁਸੀਂ ਸ਼ਹੀਦਾਂ ਦੀ ਕਦਰ ਭੁੱਲ ਗਏ ਆ। ਸਾਡੀ ਕੌਮ ਉਹ ਸੀ ਜਿਹੜੀ ਦੂਜੇ ਦੇ ਧਰਮ ਵਾਸਤੇ ਆਪਣਾ ਸੀਸ ਕੱਟ ਕੇ ਤਲੀ ਤੇ ਰੱਖ ਕੇ ਤੁਰ ਪੈਂਦੀ ਸੀ। ਅੱਜ ਸਾਨੂੰ ਆਪਣੀ ਲੋੜ ਆ। ਸਾਡੇ ਅੱਜ ਧਰਮ ਸਾਡਾ ਖਤਰੇ 'ਚ ਆ, ਪਰ ਅਸੀਂ ਘਰਾਂ 'ਚ ਸੁੱਤੇ ਪਏ ਆ।
ਇੱਥੇ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਹੈ। ਖਾਸ ਕਰਕੇ ਮੈਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦਾ ਇੱਥੇ ਕਿ ਇਹੋ ਸਰਕਾਰ ਨੇ ਜਦੋਂ ਸਰਕਾਰ ਬਣਾਉਣੀ ਸੀ, ਉਸ ਟਾਈਮ ਸਰਕਾਰ ਨੇ ਕਿਹਾ ਸੀ ਕਿ ਅਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਇਨਸਾਫ ਦੇਵਾਂਗੇ, ਪਰ ਅੱਜ ਚਾਰ ਸਾਲ ਦਾ ਸਮਾਂ ਬੀਤ ਚੁੱਕਾ, ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਲੰਬਾ ਸਮਾਂ ਹੋ ਗਿਆ, ਤੁਸੀਂ ਵੀ ਇਹਨਾਂ ਮੋਰਚਿਆਂ ਦਾ ਹਿੱਸਾ ਰਹੇ ਹੋ, ਕਾਰਨ ਕੀ ਲੱਗਦਾ ਤੁਹਾਨੂੰ ਕਾਨੂੰਨ ਦੇ ਵਿੱਚ ਦੇਰੀ ਦਾ?
ਵੇਖੋ, ਕਾਰਨ ਇਹੋ ਆ ਕਿ ਸਾਡੀ ਤਰਾਸਦੀ ਹੈ ਕਿ ਆਪਾਂ ਇਕੱਠੇ ਨਹੀਂ ਆ। ਜੇ ਜੇ ਅਸੀਂ ਇਕੱਠੇ ਨਹੀਂ ਹੋਵਾਂਗੇ ਤੇ ਆਪਾਂ ਮੋਰਚੇ ਭਾਵੇਂ ਹਜ਼ਾਰਾਂ ਲਾ ਲਈਏ, ਆਪਾਂ ਜਿੱਤ ਨਹੀਂ ਸਕਦੇ।
ਜਿਹੜੀਆਂ ਸਰਕਾਰਾਂ ਵਾ, ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਹਿ ਲਓ ਕਿ ਮਤਲਬ ਕਹਿੰਦੇ ਆ ਕਿ ਇਹਨਾਂ ਦੇ ਮਨ ਦੇ ਵਿੱਚ ਜੋ ਚੱਲਦਾ ਪਿਆ ਸਾਫ਼ ਨਜ਼ਰ ਹੁਣ ਤੇ ਆ ਰਿਹਾ। ਪਹਿਲੀਆਂ ਸਰਕਾਰਾਂ ਵੀ ਇਹੋ ਚਾਹੁੰਦੀਆਂ ਕਿ ਇਹ ਮੇਦ ਬੇਅਦਬੀ ਦਾ ਮੁੱਦੇ ਦੇ ਉੱਪਰ ਕੋਈ ਹੱਲ ਨਹੀਂ ਕਰਨਾ, ਇਹਦੇ ਉੱਤੇ ਆਪਾਂ ਰਾਜ ਆਪਾਂ ਰਾਜਨੀਤੀ ਕਰਨੀ ਹੈ। ਪਰ ਕਿਤੇ ਨਾ ਕਿਤੇ ਇਹ ਕਹਿ ਲਓ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਹੈ ਇੱਥੇ।
ਅੱਜ ਅਸੀਂ ਦੂਜੇ ਦੇ ਧਰਮ ਬਚਾਉਣ ਵਾਲੇ ਅੱਜ ਅਸੀਂ ਆਪ ਸੜਕਾਂ 'ਚ ਧੱਕੇ ਖਾਂਦੇ ਆ, ਪਰ ਇਹ ਸਾਡੀ ਗੌਰਮੈਂਟ ਸੁੱਤੀ ਪਈ ਆ। ਚਾਹੀਦਾ ਭਗਵੰਤ ਮਾਨਾ, ਮੈਂ ਮੈਂ ਸੋਚਦਾ ਕਿ ਤੇਰੇ ਕਰਮ ਚੰਗੇ ਹੋਣਗੇ ਜੇ ਤੂੰ ਇਹ ਕਾਨੂੰਨ ਬਣਾ ਦੇਵੇਂ, ਕਿਉਂਕਿ ਜੇ ਆਹ ਨੌਂ ਮਹੀਨੇ 'ਚ ਤੇ ਕੋਈ ਕਾਨੂੰਨ ਨਾ ਬਣਿਆ ਨਾ, ਆਉਣ ਵਾਲਾ ਸਮਾਂ ਨਾ ਜਿਸ ਤਰ੍ਹਾਂ ਔਰੰਗਜ਼ੇਬ ਰੋਂਦਾ ਸੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਜ਼ਫਰਨਾਮਾ ਲਿਖਿਆ ਸੀ ਨਾ, ਤੇ ਜ਼ਫਰਨਾਮਾ ਪੜ੍ਹ ਕੇ ਹੀ ਔਰੰਗਜ਼ੇਬ ਉੱਥੇ ਬਿਮਾਰ ਪੈ ਗਿਆ ਸੀ। ਇੱਕ ਦਿਨ ਤੂੰ ਮੰਜੇ ਤੋਂ ਨਹੀਂ ਉੱਠਣਾ ਜੇ ਤੇਰੇ ਰਾਜ ਵਿੱਚ ਇਹ ਕਾਨੂੰਨ ਨਾ ਬਣਿਆ।
ਆਗੂ ਸਾਡੇ ਹਜੇ ਵੀ ਉਡੀਕਣ ਦੇ ਨੇ ਕਿ ਕਦੋਂ ਕੋਈ ਭਾਣਾ ਵਰਤ ਜੇ ਤੇ ਆਪਾਂ ਫੇਰ ਜਾਈਏ, ਸਿਆਸਤ ਕਰਾਂਗੇ ਉਹਦੀ ਦੇਹ ਤੇ ਜਾ ਕੇ ਫੇਰ। ਪਰ ਮੈਂ ਗੁਰਜੀਤ ਸਿੰਘ ਨੂੰ ਜਿੰਨਾ ਕੁ ਜਾਣਦਾ ਵਾਂ, ਜਿੰਨਾ ਵਾਰੀ ਉਹਨੂੰ ਮਿਲਿਆ ਵਾਂ, ਇੰਨਾ ਕੁ ਜ਼ਰੂਰ ਪਤਾ ਵਾ ਕਿ ਉਹ ਨਾ ਵਿਕਣ ਵਾਲਾ, ਨਾ ਉਹ ਝੁਕਣ ਵਾਲਾ। ਇਹ ਸਰਕਾਰਾਂ ਭਾਵੇਂ ਲੱਖ ਜ਼ੋਰ ਲਾ ਕੇ ਵੇਖ ਲੈਣ, ਉਹ ਨਾ ਝੁਕੇਗਾ, ਉਹ ਨਾ ਵਿਕੇਗਾ। ਉਹਨੇ ਜੋ ਫੈਸਲਾ ਲਿੱਤਾ ਨਾ ਕਿ ਬੇਅਦਬੀ ਉੱਤੇ ਕਾਨੂੰਨ ਬਣੇਗਾ ਤੇ ਮੈਂ ਥੱਲੇ ਆਵਾਂਗਾ, ਨਹੀਂ ਤੇ ਮੇਰੀ ਲਾਸ਼ ਥੱਲੇ ਆਏਗੀ, ਇਹ ਵਾਕਈ ਸੱਚ ਹੈ ਜੀ।
ਗੁਰੂ ਗ੍ਰੰਥ ਸਾਹਿਬ ਨੂੰ ਸੰਪੂਰਨਤਾ ਦੇਣ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨੂੰ ਵੀ ਸੀਸ ਝੁਕਾਤਾ ਸੀ, ਪਰ ਅਸੀਂ ਅੱਜ ਕੀ ਸਮਝਿਆ? ਅਸੀਂ ਖਾਲੀ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਕੰਮਾਂ ਲਈ ਵਰਤਦੇ ਹਾਂ, ਮੈਨੂੰ ਲੱਗਦਾ ਕਦਰ ਨਹੀਂ ਕਰਦੇ। ਆਓ ਇਹ ਪੰਜਾਬ ਦੇ ਨੌਜਵਾਨੋ, ਹੁਣ ਤਾਂ ਭਾਈ ਗੁਰਜੀਤ ਸਿੰਘ ਨੇ ਪੂਰੇ ਪੰਜਾਬ 'ਚ ਘਰ ਘਰ ਕੁੰਡਾ ਖੜਕਾ ਕੇ ਕਹਿ ਰਹੇ, ਉੱਠੋ ਜਾਗੋ ਜ਼ਮੀਰਾਂ, ਜਗਾਓ ਜ਼ਮੀਰਾਂ। ਕਿੱਥੇ ਸਾਡੀਆਂ ਮਰੀਆਂ ਜ਼ਮੀਰਾਂ?
ਦੋ ਮਹੀਨੇ ਵੇਖ ਲਓ, ਕਿਤੇ ਪੰਦਰਾਂ ਪੰਦਰਾਂ ਮਹੀਨੇ ਵੀ ਪਰਖਣ ਵਾਸਤੇ ਲੱਗ ਜਾਂਦੇ।
ਇਹ ਇੱਥੇ ਕਹਿ ਲਓ ਕਿ ਸਾਡੇ ਜਿਹੜੇ ਆਗੂ ਆਪਾਂ ਕਹਿ ਸਕਦੇ ਹਾਂ, ਇਹਨਾਂ ਦੀ ਕਿਤੇ ਨਾ ਕਿਤੇ ਮੈਂ ਕਹਿੰਦਾ ਇਹਨਾਂ ਦੀ ਬਹੁਤ ਵੱਡੀ ਨਲਾਇਕੀ ਹੈ ਜਿਹੜਾ ਵੀਰ ਦਾ ਸਾਥ ਨਹੀਂ ਦੇ ਰਹੇ। ਜੇ ਇਹ ਸਾਥ ਦੇ ਦੇਣਗੇ ਤਾਂ ਸਾਡੇ ਵੀਰ ਵਾਸਤੇ ਵੀ ਚਲੋ ਵਧੀਆ ਹੋ ਜਾਏਗਾ, ਥੱਲੇ ਆ ਜਾਏਗਾ, ਪਰਿਵਾਰ 'ਚ ਰਹੇਗਾ, ਤੇ ਜਿਹੜਾ ਬੇਅਦਬੀ ਵਾਸਤੇ ਕਾਨੂੰਨ ਆ ਉਹ ਵੀ ਇੱਕ ਮਿੰਟ ਦੇ ਵਿੱਚ ਬਣ ਜਾਏਗਾ। ਸਾਡੀਆਂ ਸਿੱਖ ਜਥੇਬੰਦੀਆਂ, ਸਿੱਖ ਸੰਪਰਦਾਵਾਂ, ਢਾਡੀ ਤੇ ਜਿੰਨੇ ਕੀਰਤਨੀਏ, ਇਹ ਸਾਰੇ ਇਕੱਠੇ ਹੋ ਤੇ ਜਾਣ ਇੱਕ ਵਾਰੀ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਤੇ ਹੋਣ।
ਇੱਕ ਤਰੀਕ ਨੂੰ ਸਮਾਣਾ ਟਾਵਰ ਤੋਂ ਗੁਰਾਂ ਦੀ ਵਹੀਰ ਸਟਾਰਟ ਹੋਈ ਸੀ, ਤੇਰ੍ਹਵੇਂ ਦਿਨ ਦੇ ਵਿੱਚ ਆ ਗੁਰਾਂ ਦੀ ਵਹੀਰ ਸੰਗਤ ਨਾਲ ਚੱਲ ਰਹੀ ਆ। ਗੁਰੂ ਸਾਹਿਬ ਹਾਜ਼ਰ ਨਾਜ਼ਰ ਆ, ਪੰਜ ਪਿਆਰੇ ਸਾਹਿਬਾਨ ਅਗਵਾਈ ਕਰ ਰਹੇ ਆ, ਪੰਜ ਨਿਸ਼ਾਨਚੀ ਸਿੰਘ ਨਾਲ ਆ ਤੇ ਗੁਰੂ ਦੀਆਂ ਸੰਗਤਾਂ ਰਾਹ 'ਚ ਨਤਮਸਤਕ ਹੋਣ ਵਾਸਤੇ ਵੀ ਪਹੁੰਚਦੀਆਂ ਤੇ ਬੀਬੀਆਂ ਵੀ ਲਗਾਤਾਰ। ਆਪਾਂ ਪਹਿਲੇ ਦਿਨ ਤਸਵੀਰਾਂ ਦਿਖਾ ਲਈਆਂ ਸੀ ਤੇ ਅੱਜ ਤੇਰ੍ਹਵੇਂ ਦਿਨ ਦੇ ਵਿੱਚ ਆ ਤੇ ਪੰਦਰਾਂ ਮਹੀਨੇ ਦਾ ਸਮਾਂ ਹੋ ਗਿਆ ਵੀਰ ਗੁਰਜੀਤ ਸਿੰਘ ਨੂੰ ਚਾਰ ਸੌ ਫੁੱਟ ਉੱਪਰ ਟਾਵਰ ਤੇ ਬੈਠਿਆਂ ਨੂੰ। ਮੰਗ ਕੀ ਆ? ਮੰਗ ਆ ਕਿ ਗੁਰੂ ਸਾਹਿਬ ਦਾ ਨਿਰਾਦਰ ਨਾ ਹੋਵੇ, ਕਿਸੇ ਵੀ ਧਾਰਮਿਕ ਗ੍ਰੰਥ ਦਾ ਨਿਰਾਦਰ ਨਾ ਹੋਵੇ, ਕਾਨੂੰਨ ਬਣੇ। ਸਰਕਾਰ ਸਰਕਾਰ ਸੈਸ਼ਨ ਬੁਲਾਉਂਦੀ ਆ, ਗੱਲਬਾਤ ਹੁੰਦੀ ਆ, ਸਪੈਸ਼ਲ ਤੌਰ ਤੇ ਛੇ ਕੁ ਮਹੀਨੇ ਦਾ ਸਮਾਂ ਪੈ ਜਾਂਦਾ ਕਿ ਛੇ ਮਹੀਨਿਆਂ 'ਚ ਅਸੀਂ ਮੀਟਿੰਗਾਂ ਕਰਾਂਗੇ, ਗੱਲਬਾਤ ਹੋਊਗੀ, ਤੇ ਹੁਣ ਉਹ ਛੇ ਮਹੀਨੇ ਦਾ ਤਕਰੀਬਨ ਸਮਾਂ ਵੀ ਪੂਰਾ ਹੋਣ ਜਾਣ ਡਿਆ। ਸਬੱਬ ਇਹ ਆ ਕਿ ਪੰਦਰਾਂ ਤਰੀਕ ਨੂੰ ਛੇ ਮਹੀਨੇ ਦਾ ਸਮਾਂ ਪੂਰਾ ਹੋ ਜਾਣਾ ਤੇ ਉਸ ਦਿਨ ਤਲਬ ਕੀਤੇ ਹੋਏ ਆ ਸੀਐਮ ਸਾਹਿਬ ਸਿੰਘ ਸਾਹਿਬ ਵੱਲੋਂ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਦੇ ਵਿੱਚ, ਤੇ ਗੁਰਾਂ ਦੀ ਵਹੀਰ ਵੀ ਉਸੇ ਦਿਨ ਹੀ ਪੰਦਰਾਂ ਤਰੀਕ ਨੂੰ ਜਿਹੜੀ ਸਮਾਣਾ ਟਾਵਰ ਤੋਂ ਚੱਲੀ ਸੀ, ਉਹਨੇ ਵੀ ਪਹੁੰਚਣਾ ਵਾ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਉਦਣ ਹੀ, ਤੇ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣਾ ਵਾ। ਅਗਲੀ ਰਣਨੀਤੀ ਕੀ ਹੋਊਗੀ, ਉਹ ਵੀਰ ਨੇ ਹੁਣੇ ਦੱਸਿਆ, ਵੀਰ ਗੁਰਪ੍ਰੀਤ ਸਿੰਘ ਨਾਲ ਗੱਲ ਹੋਊ, ਕਹਿੰਦੇ ਕਿ ਸੋਲਾਂ ਤਰੀਕ ਨੂੰ ਰਣਨੀਤੀ ਉਲੀਕਾਂਗੇ, ਪੰਦਰਾਂ ਤੱਕ ਦਾ ਸਰਕਾਰ ਦਾ ਟਾਈਮ ਆ। ਇਹਦੇ ਵਿੱਚ ਹਰ ਕੋਈ ਸ਼ਮੂਲੀਅਤ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੇ ਇੱਕ ਗਿਲਾ ਗੁਰਪ੍ਰੀਤ ਸਿੰਘ ਨੇ ਕੀਤਾ, ਜਿਹੜੇ ਕਿ ਮੋਰਚੇ ਦੇ ਆਗੂ ਸਾਹਿਬਾਨ ਆ, ਕਹਿੰਦੇ ਕਿ ਪੰਥਕ ਸ਼ਖਸੀਅਤਾਂ ਦਾ ਪਹੁੰਚਣਾ ਬਹੁਤ ਵਧੀਆ ਗੱਲ ਆ, ਪਰ ਜੋ ਸਾਡੀਆਂ ਵਿਰੋਧੀ ਧਿਰਾਂ ਵਾ ਤੇ ਜਾਂ ਬਹੁਤਾਤ ਅਕਾਲੀ ਦਲ, ਉਹਨਾਂ ਦਾ ਨਾਂ ਪਹੁੰਚਣਾ ਵੀ ਕਿਤੇ ਨਾ ਕਿਤੇ ਕਿੰਤੂ ਆ। ਸਾਡੇ ਨਾਲ ਵੀਰ ਮਨਦੀਪ ਸਿੰਘ ਆ, ਸੰਦੀਪ ਸਿੰਘ ਸੰਨੀ ਦੇ ਭਰਾਤਾ, ਜਿਨ੍ਹਾਂ ਨੇ ਪਿੱਛੇ ਜੇ ਤਰਨ ਤਾਰਨ ਦੀਆਂ ਚੋਣਾਂ ਵੀ ਲੜੀਆਂ ਸੀ, ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੇ ਸੀ ਅਸੀਂ, ਤੇ ਅੱਜ ਨਾਲ ਆ ਗੁਰਾਂ ਦੇ ਵੀਰ ਦੇ ਨਾਲ ਨਾਲ ਚੱਲ ਰਹੇ ਆ। ਤੇ ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਨਦੀਪ ਜੀ, ਕਿਵੇਂ ਵੇਖਦੇ ਹੋ, ਲੰਬਾ ਸਮਾਂ ਹੋ ਗਿਆ ਵੈਸੇ ਤੇ ਟਾਵਰ ਤੇ ਬੈਠੇ ਹੋਏ ਵੀਰ ਗੁਰਜੀਤ ਸਿੰਘ ਨੂੰ, ਤੇ ਸਮੇਂ-ਸਮੇਂ ਤੁਸੀਂ ਜਾਣਦੇ ਹੋ। ਮੈਨੂੰ ਤੇ ਇਹ ਵੀ ਯਾਦ ਹੈ ਕਿ ਇੱਕ ਪਾਸੇ ਵੋਟਾਂ ਸੀ, ਚੋਣਾਂ ਸੀ, ਤੇ ਚੋਣਾਂ ਦੌਰਾਨ ਵੀ ਤੁਸੀਂ ਇਸ ਮੋਰਚੇ ਤੇ ਪਹੁੰਚੇ ਸੀ।
ਬਿਲਕੁਲ ਜੀ ਬਿਲਕੁਲ, ਕਿਉਂਕਿ ਗੁਰਜੀਤ ਸਿੰਘ ਫੌਜੀ ਖਾਲਸਾ ਜਿਹੜਾ ਉਹ ਮਤਲਬ ਕਹਿ ਲਓ ਕਿ ਮੈਨੂੰ ਟਾਵਰ ਤੋਂ ਚੜ੍ਹਨ ਤੋਂ ਪਹਿਲਾਂ ਦਾ ਜਾਣਦਾ ਸੀ। ਜਦੋਂ ਅੰਮ੍ਰਿਤਪਾਲ ਦੀ ਇਲੈਕਸ਼ਨ ਸੀ ਨਾ, ਉਹਦੇ ਵਿੱਚ ਇਹਨੇ ਵੀਰ ਨੇ ਇੱਕ ਮਹੀਨਾ ਕੰਪੇਨ ਕੀਤੀ ਆ ਕੇ, ਮਤਲਬ ਕਹਿ ਲਓ ਕਿ ਆਪਣੀ ਗੱਡੀ 'ਚ ਲੈ ਕੇ ਜਾਣਾ ਉਹਨੇ, ਮਤਲਬ ਸਾਰਾ ਕੁਝ, ਮਤਲਬ ਸਾਰਿਆਂ ਨਾਲ, ਤੇ ਇੱਕ ਮਹੀਨਾ ਪੂਰੀ ਕੰਪੇਨ ਕੀਤੀ ਵੀਰ ਫੌਜੀ ਨੇ। ਤੇ ਉਸ ਦੌਰਾਨ ਮੇਰੀ ਦੁਕਾਨ ਤੇ ਵੀਰ ਗੁਰਜੀਤ ਸਿੰਘ ਖਾਲਸਾ ਫੌਜੀ ਆ, ਮੈਂ ਤਿੰਨ ਚਾਰ ਵਾਰੀ ਆਇਆ ਵਾ ਤੇ ਬੜਾ ਸੋਹਣਾ ਪ੍ਰੇਮ ਪਿਆਰ ਉਸ ਤੋਂ ਬਾਅਦ ਸਾਡਾ ਪੈ ਗਿਆ ਸੀ ਇੱਕ ਦੂਜੇ ਨਾਲ। ਫੋਨ ਤੇ ਆਪਾਂ ਇੱਕ ਦੂਜੇ ਨਾਲ ਗੱਲ ਕਰਦੇ ਸੀ। ਪਰ ਜਦੋਂ ਮੈਨੂੰ ਸੁਣਨ 'ਚ ਪਤਾ ਲੱਗਾ ਕਿ ਸਾਡਾ ਵੀਰ ਗੁਰਜੀਤ ਸਿੰਘ ਖਾਲਸਾ ਫੌਜੀ ਜਿਹੜਾ ਮੇਰੀ ਦੁਕਾਨ ਤੇ ਆਂਦਾ ਰਿਹਾ, ਅੰਮ੍ਰਿਤਪਾਲ ਦੀ ਵਹੀਰ 'ਚ ਉਹ ਚੱਲਦਾ ਰਿਹਾ ਇਲੈਕਸ਼ਨ ਦੇ ਵਿੱਚ, ਉਹ ਟਾਵਰ ਚੜ੍ਹ ਕੇ ਬਹਿ ਗਿਆ, ਉਹ ਵੀ ਚਾਰ ਸੌ ਫੁੱਟ ਉੱਪਰ ਦੇ ਵਿੱਚ। ਉਹਨੇ ਠੰਡ ਵੀ ਵੇਖੀ, ਧੁੱਪ ਵੀ ਵੇਖੀ ਹੈ, ਗਰਮੀਆਂ ਵੀ ਵੇਖੀਆਂ, ਮੀਂਹ ਵੀ ਵੇਖੀ, ਸਾਰਾ ਕੁਝ ਆਪਣੇ ਸਰੀਰ ਤੇ ਹੰਢਾਇਆ। ਪਰ ਕਹਿ ਲਓ ਕਿ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਵਾ, ਜਿਹੜਾ ਕਿ ਸਾਡਾ ਵੀਰ ਹਜੇ ਤੱਕ ਉੱਪਰ ਟਾਵਰ ਚੜ੍ਹ ਕੇ ਬੈਠਾ। ਸਾਨੂੰ ਥੱਲੇ ਇੰਨੀ ਠੰਡ ਲੱਗਦੀ ਪਈ ਹੈ ਤੇ ਉੱਪਰ ਕਿੰਨੀ ਠੰਡ ਲੱਗਦੀ ਹੋਏਗੀ ਵੀਰ ਨੂੰ।
ਚਾਰ ਸੌ ਫੁੱਟ ਦਾ ਤਾਂ ਟੈਂਪਰੇਚਰ ਦਾ ਫਰਕ ਆ। ਮੈਂ ਵੀਰ ਗੁਰਪ੍ਰੀਤ ਨਾਲ ਹਮੇਸ਼ਾ ਹੀ ਜ਼ਿਕਰ ਕਰਦਾ ਹੁੰਦਾ, ਉੱਥੋਂ ਡਾਕਟਰ ਸਾਹਿਬਾਨ ਦੀ ਟੀਮ ਆ, ਉਹ ਗਈ ਸੀ ਉੱਪਰ ਕਿਤੇ, ਉਹਨਾਂ ਨੇ ਕਿਹਾ ਕਿ ਟੈਂਪਰੇਚਰ ਦਾ ਚਾਰ ਸੌ ਫੁੱਟ ਉੱਪਰ ਚੱਲ ਜਾਣਾ, ਵੈਸੇ ਹੀ ਫਰਕ ਪੈ ਜਾਂਦਾ।
ਬਿਲਕੁਲ ਜੀ, ਬਿਲਕੁਲ ਸਹੀ ਕਹਿ ਰਹੇ ਹੋ। ਥੱਲੇ ਟੈਂਪਰੇਚਰ ਦਾ ਉੱਪਰ ਟੈਂਪਰੇਚਰ ਦਾ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਪਰ ਮੈਂ ਕਹਿੰਦਾ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਉਹਦੇ ਉੱਤੇ, ਜਿਹੜਾ ਕਿ ਇੰਨਾ ਹਜੇ ਵੀ ਹੌਸਲੇ ਵਿੱਚ ਬੈਠਾ ਹੈ। ਅੱਜ ਵੀ ਮੇਰੀ ਸਵੇਰੇ ਫੋਨ ਤੇ ਗੱਲ ਹੋਈ ਸੀ ਵੀ ਗੁਰਜੀਤ ਸਿੰਘ ਨਾਲ, ਤੇ ਅੱਜ ਵੀ ਮਤਲਬ ਪੂਰੀ ਚੜ੍ਹਦੀ ਕਲਾ 'ਚ ਹੈ। ਇਹ ਪੂ- ਹਾਂਜੀ ਹਾਂਜੀ, ਇਹ ਗੁਰੂ ਸਾਹਿਬ ਵੱਲੋਂ ਮਿਲਦਾ ਜੀ, ਬੰਦੇ ਦੇ ਹੱਥ ਵੱਸ ਕੁਝ ਵੀ ਨਹੀਂ ਹੈ। ਬਾਕੀ ਇੱਥੇ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਹੈ। ਖਾਸ ਕਰਕੇ ਮੈਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦਾ ਇੱਥੇ ਕਿ ਇਹੋ ਸਰਕਾਰ ਨੇ ਜਦੋਂ ਸਰਕਾਰ ਬਣਾਉਣੀ ਸੀ, ਉਸ ਟਾਈਮ ਸਰਕਾਰ ਨੇ ਕਿਹਾ ਸੀ ਕਿ ਅਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਇਨਸਾਫ ਦੇਵਾਂਗੇ, ਪਰ ਅੱਜ ਚਾਰ ਸਾਲ ਦਾ ਸਮਾਂ ਬੀਤ ਚੁੱਕਾ ਹੈ, ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਪਰ ਕਿਤੇ ਨਾ ਕਿਤੇ ਦੇਖਣ ਵਾਲੀ ਗੱਲ ਇਹ ਵੀ ਹੈ ਕਿ ਜਿਹੜੀਆਂ ਸਰਕਾਰਾਂ ਵਾ, ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਹਿ ਲਓ ਕਿ ਮਤਲਬ ਕਹਿੰਦੇ ਆ ਕਿ ਇਹਨਾਂ ਦੇ ਮਨ ਦੇ ਵਿੱਚ ਜੋ ਚੱਲਦਾ ਪਿਆ ਸਾਫ਼ ਨਜ਼ਰ ਹੁਣ ਤੇ ਆ ਰਿਹਾ। ਪਹਿਲੀਆਂ ਸਰਕਾਰਾਂ ਵੀ ਇਹੋ ਚਾਹੁੰਦੀਆਂ ਕਿ ਇਹ ਮੇਦ ਬੇਅਦਬੀ ਦਾ ਮੁੱਦੇ ਦੇ ਉੱਪਰ ਕੋਈ ਹੱਲ ਨਹੀਂ ਕਰਨਾ, ਇਹਦੇ ਉੱਤੇ ਆਪਾਂ ਰਾਜ ਆਪਾਂ ਰਾਜਨੀਤੀ ਕਰਨੀ ਹੈ। ਪਰ ਕਿਤੇ ਨਾ ਕਿਤੇ ਇਹ ਕਹਿ ਲਓ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਹੈ ਇੱਥੇ, ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਇੰਨੀ ਬੇਅਦਬੀ ਹੋ ਚੁੱਕੀ ਹੈ ਤੇ ਹਜੇ ਤੱਕ ਕੋਈ ਇਨਸਾਫ ਨਹੀਂ। ਇਹ ਜਿਹੜੀ ਸਰਕਾਰ ਆਈ ਸੀ, ਇਸੇ ਮੁੱਦੇ ਉੱਤੇ ਆਈ ਸੀ। ਖਾਸ ਕਰਕੇ ਵੇਖਿਆ ਜਾਵੇ ਕਿ ਬੇਅਦਬੀ ਦੇ ਮੁੱਦੇ ਉੱਤੇ ਤਾਂ ਬੰਦੀ ਸਿੰਘ ਰਿਹਾ ਹੋਣਗੇ ਤੇ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰਾਂਗੇ। ਇਹਨਾਂ ਤਿੰਨਾਂ ਕੰਮਾਂ ਤੋਂ ਦਿਖਾਓ ਕੋਈ ਇੱਕ ਵੀ ਕੰਮ ਸਰਕਾਰ ਨੇ ਕੀਤਾ ਹੋਵੇ ਹਜੇ ਤੱਕ।
ਅੱਛਾ, ਨਸ਼ੇ ਵਿਰੁੱਧ ਤੁਸੀਂ ਗੱਲ ਕੀਤੀ, ਨਸ਼ੇ ਵਿਰੁੱਧ ਜਿਹਾਦ ਚੱਲ ਰਿਹਾ ਕਹਿੰਦੇ ਸਰਕਾਰ ਕਹਿੰਦੀ, ਤੇ ਹੁਣ ਦੁਬਾਰਾ ਉਹੀ ਮਤਲਬ ਕਿ ਚੱਲ ਰਿਹਾ ਕਿ ਯੁੱਧ ਨਸ਼ਾ ਵਿਰੁੱਧ ਦਾ ਪਾਰਟ ਦੋ ਚੱਲ ਪਿਆ, ਸਟਾਰਟ ਹੋ ਗਿਆ, ਤੇ ਨਸ਼ਾ ਜੇ ਖਤਮ ਨਹੀਂ ਹੋਇਆ।
ਦੇਖੋ, ਇਹ ਜੇ ਕਿ ਜਿਹੜਾ ਸਰਕਾਰਾਂ ਦਾ ਨਸ਼ਾ ਯੁੱਧ ਵਿਰੁੱਧ ਚੱਲਦਾ ਪਿਆ ਨਾ, ਇਹ ਸਿਰਫ ਪੋਸਟਰਾਂ ਵਿੱਚ ਹੀ ਹੈ। ਗਰਾਊਂਡ ਤੇ ਜਾ ਕੇ ਵੇਖੋ, ਹਜੇ ਵੀ ਹਰ ਪਿੰਡ ਦੇ ਵਿੱਚ ਨਸ਼ਾ ਵਾ, ਹਰ ਗਲੀ 'ਚ ਨਸ਼ਾ ਵਾ। ਇਹ ਹੈ ਕਿ ਇੱਥੋਂ ਤੱਕ ਕਿ ਦੁਕਾਨਾਂ ਉੱਤੇ ਵੀ ਇਸ ਟਾਈਮ ਨਸ਼ਾ ਹੱਦੋਂ ਵੱਧ ਵਿਕਣ ਲੱਗ ਪਿਆ। ਸਾਡੇ ਨੌਜਵਾਨ ਕਈ ਗਲੀਆਂ ਵਿੱਚ ਟੀਕੇ ਲਾਏ ਡਿੱਗੇ ਪਏ ਰਹਿੰਦੇ ਆ, ਪਰ ਸਰਕਾਰਾਂ ਕਹਿ ਲਓ ਕਿ ਝੂਠ ਹੀ ਬੋਲਦੀਆਂ ਪਈਆਂ ਇੱਥੇ। ਮਤਲਬ ਕੋਈ ਵੀ ਨਸ਼ਾ ਹਜੇ ਤੱਕ ਖਤਮ ਨਹੀਂ ਹੋਇਆ ਪੰਜਾਬ ਵਿੱਚ। ਇਹ ਸਰਕਾਰਾਂ ਜਾਣ ਬੁੱਝ ਕੇ ਕਹਿ ਲਓ ਕਿ ਇੱਥੇ ਵੋਟਾਂ ਲੈਣ ਦੇ ਕਰਕੇ ਇਹ ਚੀਜ਼ਾਂ ਕਰਦੀਆਂ ਪਈਆਂ।
ਮਨਦੀਪ ਜੀ, ਬੜਾ ਸਮਾਂ ਹੋ ਗਿਆ ਵੀਰ ਗੁਰਜੀਤ ਸਿੰਘ ਨੂੰ ਬੈਠਿਆਂ, ਤੁਸੀਂ ਨੇੜੇ ਹੋ ਕੇ ਉਸ ਵੀਰ ਨੂੰ ਵੇਖਿਆ, ਅਸੀਂ ਵੀ ਗਾਹੇ ਬਗਾਹੇ ਮਿਲਦੇ ਰਹੇ ਹਾਂ। ਬੜਾ ਸਿੱਧਕ ਆ, ਪੰਦਰਾਂ ਮਹੀਨੇ ਉਸ ਠੰਡ ਦੇ ਵਿੱਚ ਰਹਿਣਾ, ਪੰਦਰਾਂ ਮਹੀਨੇ ਉਸ ਸਾੜ ਦੇ ਵਿੱਚ, ਤਪਸ਼ ਦੇ ਵਿੱਚ ਰਹਿਣਾ, ਅਜੇ ਵੀ ਸਿੱਧਕ ਆ ਤੇ ਅਜੇ ਵੀ ਬੈਠਾ ਹੋਇਆ ਇੱਕੋ ਗੱਲ ਹੀ ਕਰਦਾ, ਕਹਿੰਦਾ ਕਿ ਜਿੰਨ ਚਿਰ ਲਾਗੂ ਨਹੀਂ ਹੋਣਗੇ ਕਾਨੂੰਨ, ਉਨਾ ਚਿਰ ਮੈਂ ਥੱਲੇ ਨਹੀਂ ਉਤਰੂੰਗਾ।
ਦੇਖੋ, ਚਲੋ ਆਗੂ ਸਾਡੇ ਹਜੇ ਵੀ ਉਡੀਕਣ ਦੇ ਨੇ ਕਿ ਕਦੋਂ ਕੋਈ ਭਾਣਾ ਵਰਤ ਜੇ ਤੇ ਆਪਾਂ ਫੇਰ ਜਾਈਏ, ਸਿਆਸਤ ਕਰਾਂਗੇ ਉਹਦੀ ਦੇਹ ਤੇ ਜਾ ਕੇ ਫੇਰ। ਪਰ ਮੈਂ ਗੁਰਜੀਤ ਸਿੰਘ ਨੂੰ ਜਿੰਨਾ ਕੁ ਜਾਣਦਾ ਵਾਂ, ਜਿੰਨਾ ਵਾਰੀ ਉਹਨੂੰ ਮਿਲਿਆ ਵਾਂ, ਇੰਨਾ ਕੁ ਜ਼ਰੂਰ ਪਤਾ ਵਾ ਕਿ ਉਹ ਨਾ ਵਿਕਣ ਵਾਲਾ, ਨਾ ਉਹ ਝੁਕਣ ਵਾਲਾ। ਇਹ ਸਰਕਾਰਾਂ ਭਾਵੇਂ ਲੱਖ ਜ਼ੋਰ ਲਾ ਕੇ ਵੇਖ ਲੈਣ, ਉਹ ਨਾ ਝੁਕੇਗਾ, ਉਹ ਨਾ ਵਿਕੇਗਾ। ਉਹਨੇ ਜੋ ਫੈਸਲਾ ਲਿੱਤਾ ਨਾ ਕਿ ਬੇਅਦਬੀ ਉੱਤੇ ਕਾਨੂੰਨ ਬਣੇਗਾ ਤੇ ਮੈਂ ਥੱਲੇ ਆਵਾਂਗਾ, ਨਹੀਂ ਤੇ ਮੇਰੀ ਲਾਸ਼ ਥੱਲੇ ਆਏਗੀ, ਇਹ ਵਾਕਈ ਸੱਚ ਹੈ ਜੀ।
ਪੰਦਰਾਂ ਮਹੀਨੇ ਪਰਖਣ ਵਾਸਤੇ ਵੀ ਲੱਗ ਜਾਂਦੇ ਕਿਤੇ, ਪਰਖਣਾ ਹੋਵੇ ਤੇ ਦੋ ਚਾਰ ਦਸ ਦਿਨ, ਪੰਦਰਾਂ ਦਿਨ, ਮਹੀਨਾ, ਦੋ ਮਹੀਨੇ ਵੇਖ ਲਓ, ਕਿਤੇ ਪੰਦਰਾਂ ਪੰਦਰਾਂ ਮਹੀਨੇ ਵੀ ਪਰਖਣ ਵਾਸਤੇ ਲੱਗ ਜਾਂਦੇ।
ਇਹ ਇੱਥੇ ਕਹਿ ਲਓ ਕਿ ਸਾਡੇ ਜਿਹੜੇ ਆਗੂ ਆਪਾਂ ਕਹਿ ਸਕਦੇ ਹਾਂ, ਇਹਨਾਂ ਦੀ ਕਿਤੇ ਨਾ ਕਿਤੇ ਮੈਂ ਕਹਿੰਦਾ ਇਹਨਾਂ ਦੀ ਬਹੁਤ ਵੱਡੀ ਨਲਾਇਕੀ ਹੈ ਜਿਹੜਾ ਵੀਰ ਦਾ ਸਾਥ ਨਹੀਂ ਦੇ ਰਹੇ। ਜੇ ਇਹ ਸਾਥ ਦੇ ਦੇਣਗੇ ਤਾਂ ਸਾਡੇ ਵੀਰ ਵਾਸਤੇ ਵੀ ਚਲੋ ਵਧੀਆ ਹੋ ਜਾਏਗਾ, ਥੱਲੇ ਆ ਜਾਏਗਾ, ਪਰਿਵਾਰ 'ਚ ਰਹੇਗਾ, ਤੇ ਜਿਹੜਾ ਬੇਅਦਬੀ ਵਾਸਤੇ ਕਾਨੂੰਨ ਆ ਉਹ ਵੀ ਇੱਕ ਮਿੰਟ ਦੇ ਵਿੱਚ ਬਣ ਜਾਏਗਾ। ਸਾਡੀਆਂ ਸਿੱਖ ਜਥੇਬੰਦੀਆਂ, ਸਿੱਖ ਸੰਪਰਦਾਵਾਂ, ਢਾਡੀ ਤੇ ਜਿੰਨੇ ਕੀਰਤਨੀਏ, ਇਹ ਸਾਰੇ ਇਕੱਠੇ ਹੋ ਤੇ ਜਾਣ ਇੱਕ ਵਾਰੀ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਤੇ ਹੋਣ, ਜਿਹਦੇ ਨਾਲ ਕਿ ਬੇਅਦਬੀ ਦਾ ਕਾਨੂੰਨ ਵੇਖਿਓ, ਮੈਂ ਕਹਿੰਦਾ ਚੌਵੀ ਘੰਟੇ ਸਰਕਾਰ ਸਰਕਾਰ ਤਿੰਨ ਘੰਟੇ 'ਚ ਬਣਾ ਦੇਗੀ ਵੱਧ ਤੋਂ ਵੱਧ, ਜੇ ਪ੍ਰੈਸ਼ਰ ਹੋਵੇ।
ਜੇ ਪ੍ਰੈਸ਼ਰ ਹੋਵੇ ਤੇ।
ਸਾਡੀਆਂ ਸਿੱਖ ਜਥੇਬੰਦੀਆਂ ਨਹੀਂ ਅੱਗੇ ਲੱਗਦੀਆਂ ਪਈਆਂ, ਕੋਈ ਵੀ ਟਕਸਾਲਾਂ ਅੱਗੇ ਨਹੀਂ ਲੱਗਦੀਆਂ ਪਈਆਂ। ਮਤਲਬ ਇੱਥੇ ਸੰਗਤਾਂ ਦਾ ਮੈਂ ਕਸੂਰ ਨਹੀਂ ਕਹਿੰਦਾ, ਸੰਗਤਾਂ ਨਾਲ ਚਲੋ, ਸੰਗਤ ਨਾਲ ਚੱਲਦੀ ਪਈ ਹੈ, ਸੰਗਤ ਦਿਲੋਂ ਚੱਲਦੀ ਪਈ ਹੈ, ਹਨਾ।
ਤੇ ਨਾਲ ਸੰਗਤ ਨਾਲ ਤੁਰ ਰਹੀ ਆ।
ਪਰ ਕਿਤੇ ਨਾ ਕਿਤੇ ਸਾਡੇ ਆਗੂਆਂ ਦਾ ਮੈਂ ਸਭ ਤੋਂ ਵੱਡਾ ਇੱਥੇ ਕਸੂਰ ਕਹਿੰਦਾ ਵਾਂ। ਰਾਜਨੀਤੀ ਪਾਰਟੀਆਂ ਤਾਂ ਹੈਗਾ ਹੀ ਹੈਗਾ, ਪਰ ਕਿਤੇ ਨਾ ਕਿਤੇ ਸਾਡੇ ਆਗੂਆਂ ਦਾ ਵੀ ਕਸੂਰ ਹੈ ਜਿਹੜੇ ਕਿ ਨਾਲ ਨਹੀਂ ਤੁਰਦੇ, ਮੋਢੇ ਨਾਲ ਮੋਢਾ ਲਾ ਕੇ ਨਹੀਂ ਤੁਰਦੇ। ਸਿਰਫ ਕਰਦੇ ਕੀ ਹੈ, ਇੱਕ ਦਿਨ ਜਾਂਦੇ ਨੇ ਬਸ ਵੀਡੀਓ ਬਣਾ ਕੇ, ਇੱਕ ਇੱਕ ਦਿਨ ਵੀ ਮੈਂ ਤੁਹਾਨੂੰ ਜ਼ਿਆਦਾ ਤੁਹਾਨੂੰ ਮੈਂ ਕਹਿ ਤਾ ਇੱਕ ਘੰਟਾ ਵੀ ਨਹੀਂ ਜਾਂਦੇ, ਸਿਰਫ ਵੀਡੀਓ, ਹਾਂ ਬਸ ਸੋਸ਼ਲ ਮੀਡੀਆ ਜਾ ਕੇ ਵੀਡੀਓ ਪਾ ਕੇ ਤੇ ਤੁਰ ਪੈਂਦੇ ਨੇ। ਚਲੋ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਮੈਂ ਨਹੀਂ ਕਹਿੰਦਾ ਕਿ ਮੈਂ ਚੱਲਦਾ ਪਿਆ, ਇੱਕ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਹੋ ਗਈ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਗੁਰੂ ਸਾਹਿਬ ਆਪ ਹੀ ਲੈ ਕੇ ਜਾਂਦੇ ਪਏ, ਹਨਾ। ਪਰ ਜੇ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਸਤੇ ਨਹੀਂ ਤੁਰ ਸਕਦੇ ਤੇ ਫਿਰ ਕਿਹਦੇ ਵਾਸਤੇ ਤੁਰਾਂਗੇ? ਜੇ ਅੱਜ ਅਸੀਂ ਬੰਦੀ ਸਿੰਘਾਂ ਵਾਸਤੇ ਨਹੀਂ ਤੁਰ ਸਕਦੇ ਤੇ ਕਿਹਦੇ ਵਾਸਤੇ ਤੁਰਨੇ? ਪੰਜਾਬ ਦੇ ਹੱਕਾਂ ਵਾਸਤੇ ਸਾਨੂੰ ਤੁਰਨਾ ਹੀ ਪੈਣਾ, ਆਪਣੇ ਘਰੋਂ ਬਾਹਰ ਨਿਕਲਣਾ ਹੀ ਪੈਣਾ। ਇਹ ਨਹੀਂ ਕਿ ਆਪਾਂ ਰਜਾਈਆਂ 'ਚ ਬਹਿ ਕੇ ਕਮੈਂਟ ਕਰ ਦਈਏ, ਉਹਦੇ ਨਾਲ ਮਸਲੇ ਹੱਲ ਜ਼ਿੰਦਗੀ 'ਚ ਨਹੀਂ ਹੋਣੇ।
ਸੋਸ਼ਲ ਮੀਡੀਆ ਤੇ ਬਹੁਤਾਤ ਜੋ ਰਚਿਆ ਜਾਂਦਾ, ਕਿ ਸੋਸ਼ਲ ਮੀਡੀਆ ਤੇ ਜੰਗਾਂ ਜਿੱਤ ਸਕਦੇ ਹਾਂ ਅਸੀਂ? ਕੋਈ ਨਹੀਂ, ਚੱਲ ਲੈਣ ਦੋ, ਚੱਲਣ ਦੋ। ਸੋਸ਼ਲ ਮੀਡੀਆ ਤੇ ਵੀ ਜੰਗਾਂ ਜਿੱਤੀਆਂ ਜਾਂਦੀਆਂ ਕਿਤੇ?
ਦੇਖੋ, ਜਿਹੜਾ ਅੱਜ ਦਾ ਦੌਰ ਆ ਗਿਆ ਨਾ, ਇਹ ਸੋਸ਼ਲ ਮੀਡੀਆ ਦਾ ਆ ਚੁੱਕਾ। ਇਹ ਬਸ ਫੋਟੋ ਪਾ ਲਓ, ਅਸੀਂ ਗੁਰਜੀਤ ਸਿੰਘ ਦੇ ਨਾਲ ਆ। ਜਿੱਦਾਂ ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਕਿ ਤੁਸੀਂ ਭੋਗਾਂ ਦੇ ਇਕੱਠ ਕਰਨ ਜੋਗੇ ਹੋ, ਹਨਾ। ਉਹ ਵਾਕਿਆ ਉਹ ਸੱਚ ਹੀ ਹੁੰਦਾ ਪਿਆ, ਉਹ ਸਹੀ ਕਹਿ ਕੇ ਗਿਆ।
ਗੁਰਜੀਤ ਸਿੰਘ ਵੀ ਕਹਿੰਦਾ ਹੁੰਦਾ, ਕੀ ਕਹਿੰਦਾ ਕਿ ਮੌਤ ਉਡੀਕੀ ਜਾ ਰਹੀ ਹੈ। ਗੁਰਜੀਤ ਸਿੰਘ ਕਹਿੰਦਾ ਕਿ ਮੌਤ ਤੋਂ ਬਾਅਦ ਦੇ ਵਿੱਚ ਸ਼ਾਇਦ ਇੱਥੇ ਵੱਡਾ ਇਕੱਠ ਹੋਊਗਾ।
ਬਿਲਕੁਲ ਜੀ ਬਿਲਕੁਲ, ਇਹ ਸੱਚ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀਆਂ। ਜਿੱਦਣ ਸਮਾਣੇ ਤੋਂ ਕਹਿ ਲਓ ਕਿ ਵਹੀਰ ਖਾਲਸਾ ਵੀ ਸ਼ੁਰੂ ਹੋਣੀ ਸੀ, ਉੱਥੇ ਮੇਰਾ ਖਿਆਲ ਪੰਜ ਸੱਤ ਪੰਜ ਛੇ ਸੌ ਬੰਦੇ ਦਾ ਇਕੱਠ ਸੀ। ਮੈਂ ਲੇਟ ਗਿਆ ਸੀ, ਮੈਨੂੰ ਸੁਣਨ 'ਚ ਜੋ ਆਇਆ, ਮੈਂ ਉੱਥੇ ਦੋ ਤਿੰਨ ਵਜੇ ਦੇ
ਮੌਜੂਦ ਸੀ, ਬਹੁਤ ਵੱਡਾ ਇਕੱਠ ਸੀ ਜੀ। ਹਾਂ, ਬਾਜ਼ਾਰਾਂ ਦੇ ਵਿੱਚ ਪਤਾ ਲੱਗਾ ਕਿ ਹਾਂ ਸਿੱਖ ਸੰਗਤ ਜੁੜੀ ਹੋਈ ਆ।
ਬਿਲਕੁਲ, ਕਿਉਂਕਿ ਮੈਂ ਜਥੇਦਾਰ ਕੌਂਕੇ ਜੀ ਦੀ ਬਰਸੀ ਤੇ ਗਿਆ ਸੀ, ਉਸ ਤੋਂ ਬਾਅਦ ਮੈਂ ਉੱਥੇ ਪਹੁੰਚਿਆ ਸੀ, ਮੈਨੂੰ ਸਮਾਂ ਮੇਰੇ ਖਿਆਲ ਦੋ ਢਾਈ ਵੱਜ ਗਏ ਸੀ। ਉਹਨੇ ਜਦੋਂ ਵਹੀਰ ਚੱਲ ਪਈ ਤੇ ਸੁਣਨ 'ਚ ਇਹੋ ਲੱਗਾ ਸੀ, ਆਇਆ ਸੀ ਕਿ ਉੱਥੇ ਇੰਨਾ ਇਕੱਠ ਵੱਡਾ ਹੈਗਾ ਸੀ। ਪਰ ਮੈਂ ਉਹ ਵੇਖਦਾ ਵਾਂ ਕਿ ਜਿੰਨਾ ਇਕੱਠ ਹੈਗਾ ਸੀ, ਪਰ ਕਿਤੇ ਨਾ ਕਿਤੇ ਸੰਗਤ ਨੂੰ ਜਾਂ ਆਗੂਆਂ ਨੂੰ ਤੇ ਨਾਲ ਜ਼ਰੂਰ ਤੁਰਨਾ ਚਾਹੀਦਾ ਸੀ। ਯਾਰ ਕਮ ਸੇ ਕਮ ਆਪਾਂ ਸਰਕਾਰਾਂ ਨੂੰ ਦੱਸੀਏ ਤਾਂ ਸਹੀ ਕਿ ਆਪਾਂ ਗੁਰਜੀਤ ਸਿੰਘ ਦੇ ਨਾਲ ਆ। ਤੇ ਜੇ ਇੱਦਾਂ ਹੀ ਕੱਲ੍ਹ ਨੂੰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੈਂ ਕਹਿੰਦਾ ਜੋ ਹੋਵੇ ਕੁਛ ਨਾ, ਵੀਰ ਨੂੰ ਚੜ੍ਹਦੀ ਕਲਾ 'ਚ ਰਵੇ, ਜੇ ਭਾਣਾ ਵਰਤ ਜਾਏਗਾ ਤੇ ਫਿਰ ਕੱਲ੍ਹ ਨੂੰ ਕੋਈ ਅੱਗੇ ਲੱਗੂਗਾ ਕੌਮ ਦਾ ਯੋਧਾ? ਕਿਸੇ ਨੇ ਵੀ ਨਹੀਂ ਅੱਗੇ ਲੱਗਣਾ, ਕਿਉਂਕਿ ਅਸੀਂ ਕਿਸੇ ਦਾ ਸਾਥ ਹੀ ਨਹੀਂ ਦਿੰਦੇ ਪਏ। ਜੇ ਗਰਾਊਂਡ ਤੇ ਆਪਾਂ ਸਾਥ ਦੇਵਾਂਗੇ ਕਿਸੇ ਦਾ, ਫੇਰ ਹੀ ਕੱਲ੍ਹ ਨੂੰ ਕੋਈ ਅੱਗੇ ਲੱਗੇਗਾ।
ਦੀਪ ਦੀ ਦੀਪ ਦੀਆਂ ਗੱਲਾਂ ਸੱਚ ਹੁੰਦੀਆਂ ਵੈਸੇ। ਮੈਂ ਲਾਇਆ ਉਹਨਾਂ ਸਰਕਾਰ ਬਾਰੇ ਵੀ ਪਹਿਲੋਂ ਹੀ ਭਵਿੱਖਬਾਣੀ ਕਰਤੀ ਸੀ। ਇੱਕ ਵਾਰੀ ਦੀ ਗੱਲ ਆ ਕਿ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸੀ, ਇੱਕ ਇਕੱਠ ਦੀ ਗੱਲਬਾਤ ਕੀਤੀ ਸੀ, ਜਥੇਬੰਦੀ ਨੂੰ ਬੁਲਾਇਆ ਸੀ ਤੇ ਇਸੇ ਤਰ੍ਹਾਂ ਬੈਠੇ ਹੋਏ ਤੇ ਵੇਖ ਕੇ ਕਹਿੰਦਾ ਕਿ ਅੱਜ ਤੇ ਅਸੀਂ ਕੇਵਲ ਦੋ ਢਾਈ ਸੌ ਮੈਂਬਰ ਆ ਇੱਥੇ ਬੈਠੇ ਹੋਏ, ਇੱਥੇ ਹਜ਼ਾਰਾਂ ਦਾ ਇਕੱਠ ਚਾਹੀਦਾ ਕਿਉਂਕਿ ਗੁਰੂ ਦੀ ਗੱਲ ਹੋ ਰਹੀ ਆ। ਪਰ ਜਿੱਦਣ ਮਨਦੀਪ ਇਸ ਦੁਨੀਆ ਤੋਂ ਜਾਂਦਾ, ਉਦਣ ਸੰਸਕਾਰ ਤੇ ਨਹੀਂ ਸੀ ਪਤਾ ਲੱਗ ਗਿਆ ਦੁਨੀਆ ਦਾ, ਉਦਣ ਉਹਦੇ ਅੰਤਿਮ ਅਰਦਾਸ ਸਮਾਗਮ ਜਿਹੜਾ ਉਹ 'ਤੇ ਨਹੀਂ ਸੀ ਪਤਾ ਲੱਗ ਗਿਆ, ਲੱਖਾਂ ਦੀ ਤਾਦਾਦ ਦੇ ਵਿੱਚ ਦੁਨੀਆ।
ਬਿਲਕੁਲ ਤੁਸੀਂ ਸੱਚ ਕਿਹਾ ਜੀ। ਜੇ ਸਾਡੀ ਕੌਮ ਨੂੰ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਤੋਂ ਬਾਅਦ ਜਗਾਇਆ ਨਾ, ਉਹ ਬਾਈ ਦੀਪ ਸਿੱਧੂ ਨੇ ਜਗਾਇਆ ਸੀ। ਹੁਣ ਸਾ ਬਿਲਕੁਲ ਜੀ ਬਿਲਕੁਲ ਸੱਚ ਹੈ ਜੀ। ਮੈਂ ਖੁਦ ਕਹਿੰਦਾ, ਮੈਂ ਕਹਿ ਲਾਂ, ਮੇਰਾ ਛੋਟਾ ਭਰਾ ਸੰਦੀਪ ਸਿੰਘ ਸੰਨੀ ਕਹਿ ਲਓ, ਉਹ ਜੇ ਗੱਲਾਂ ਤੋਂ ਹੀ ਜਾਗਰੂਕ ਹੋਏ ਸੀ ਭਾਜੀ। ਉਹ ਵਾਕਿਆ ਸਰ ਜੋ ਕਹਿੰਦਾ ਦਿਲੋਂ ਕਹਿੰਦਾ, ਸੱਚ ਕਹਿੰਦਾ ਸੀ। ਆਪਣੀ ਫਿਲਮ ਇੰਡਸਟਰੀ ਲਾਈਨ ਛੱਡ ਕੇ ਗਰਾਊਂਡ ਤੇ ਆ ਕੇ ਬਹਿਣਾ ਕੋਈ ਖਾਲਾ ਦਾ ਵੜਾ ਨਹੀਂ ਭਾਜੀ। ਬਹੁਤ ਔਖਾ ਹੁੰਦਾ ਕਿ ਆਪਣਾ ਕਾਰੋਬਾਰ ਸਾਰਾ ਕੁਝ ਛੱਡ ਕੇ ਆ ਜਾਣਾ, ਆਪਣੀ ਲਗਜ਼ਰੀ ਲਾਈਫ ਸਾਰੀ ਛੱਡ ਕੇ ਆ ਜਾਣੀ, ਗਰਾਊਂਡ ਤੇ ਬਹਿ ਜਾਣਾ। ਪਰ ਕਿਤੇ ਨਾ ਕਿਤੇ ਉਦੋਂ ਵੀ ਸਾਡੇ ਜਿਹੜੇ ਚਿੱਟੀਆਂ ਦਾੜੀਆਂ ਵਾਲੇ ਬਾਬੇ ਕਹਿ ਲਓ ਜਾਂ ਆਗੂ ਕਹਿ ਲਓ, ਉਹਨਾਂ ਨੇ ਉਹਨਾਂ ਨੂੰ ਗੱਦਾਰ ਕਹਿ ਦਿੱਤਾ ਸੀ, ਹਨਾ। ਇਹ ਕਿਤੇ ਨਾ ਕਿਤੇ ਕੀ ਕਹਿੰਦੇ ਸੀ ਕਿ ਇਹ ਘੋਨਾ ਮੋਨਾ ਆ ਕੇ ਸਾਡੀ ਅਗਵਾਈ ਕਰੂ। ਉਹ ਯਾਰ ਉਹਦਾ ਜਜ਼ਬਾ ਵੇਖੋ ਤੁਸੀਂ, ਤੁਸੀਂ ਚਿੱਟੀਆਂ ਦਾੜੀਆਂ ਨੇ ਮੈਂ ਕਹਿੰਦਾ ਕੀਤਾ ਕੀ ਜੇ ਤੁਸੀਂ ਸੱਠ ਸੱਠ ਸੱਤਰ ਸੱਤਰ ਸਾਲ ਤੁਹਾਡੀ ਉਮਰ ਹੋ ਗਈ।
ਟਾਈਮ ਦਿਓ, ਸਿੱਖੀ ਸਰੂਪ 'ਚ ਵੀ ਆ ਸਕਦਾ ਸੀ। ਮੈਨੂੰ ਅਜੇ ਯਾਦ ਆ ਕਿ ਜਦੋਂ ਅੰਤਿਮ ਅਰਦਾਸ ਸਮਾਗਮ ਤੇ ਚੱਲੇ ਸੀ ਨਾ ਮਨਦੀਪ ਸਿੰਘ, ਤੇ ਮੈਨੂੰ ਕੁਝ ਜਥੇਬੰਦੀ ਦੇ ਵੀਰ ਮਿਲੇ ਤੇ ਅਸੀਂ ਗੋਲਡਨ ਗੇਟ ਤੇ ਇਕੱਠੇ ਹੋਏ। ਉੱਥੇ ਪਤਾ ਕੀ ਹੋ ਰਹੀ ਸੀ ਗੱਲ, ਉਹ ਕਹਿੰਦੇ ਕਿ ਸਾਨੂੰ ਮਿਲ ਕੇ ਗਿਆ ਦੀਪ, ਸਾਨੂੰ ਮਿਲ ਕੇ ਗਿਆ। ਤੇ ਦੀਪ ਦੇ ਮਨ 'ਚ ਪਤਾ ਕੀ ਸੀ ਕਿ ਥੋੜਾ ਕੁ ਸਮਾਂ ਵਾ, ਮੇਰੀਆਂ ਫਿਲਮਾਂ ਪੂਰੀਆਂ ਹੋ ਲੈਣ ਦਿਓ, ਮੈਂ ਆਪ ਦਮਾਲਾ ਸਜਾਇਆ ਕਰਨਾ। ਇਹ ਭਾਵਨਾ ਸੀ ਉਹਦੇ ਵਿੱਚ। ਉਹਨਾਂ ਵੀਰਾਂ ਨੇ ਦੱਸਿਆ, ਕਹਿੰਦੇ ਕਿ ਸਾਡੇ ਕੋਲ ਬਹਿ ਕੇ ਗੱਲ ਹੋਈ ਆ।
ਬਿਲਕੁਲ ਸੱਚ ਜੀ ਸੱਚ। ਮੈਂ ਐਵੇਂ ਕਿਉਂ ਕਵਾਂ, ਉਹ ਵੀਰ ਨੂੰ ਦਿਲੋਂ ਅੱਜ ਹੀ ਪਿਆਰ ਕਰਦੇ। ਮੈਂ ਨਹੀਂ ਕਿ ਮੈਂ ਲੋਕ ਵਹਾਵਾ ਕਰਦਾ, ਬਹੁਤ ਜ਼ਿਆਦਾ ਹੀ ਪਿਆਰ ਕਰਦੇ ਦੀਪ ਸਿੱਧੂ ਨੂੰ, ਦਿਲੋਂ ਕਰਦੇ ਆ। ਕਿਉਂਕਿ ਦੇਖੋ ਉਹ ਜਦੋਂ ਵੀ ਸਟੇਜ ਤੋਂ ਗੱਲ ਕਰਦਾ ਸੀ ਨਾ, ਪਹਿਲਾਂ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਦਾ ਨਾਂ ਲੈਂਦਾ ਹੁੰਦਾ ਸੀ। ਤੇ ਯਾਰ ਆਪਾਂ ਫਿਰ ਕਿਉਂ ਨਾ ਉਹਦੇ ਪਿੱਛੇ ਲੱਗੀਏ। ਅਸੀਂ ਇਹ ਨਹੀਂ ਵੇਖਿਆ ਘੋਨਾ ਮੋਨਾ, ਪਰ ਯਾਰ ਜੇ ਘੋਨਾ ਮੋਨਾ ਵੀ ਸੀ, ਪਰ ਉਹਨੇ ਕੌਮ ਨੂੰ ਇੱਕ ਸਿੱਧੀ ਲੀਕ ਤੇ ਪਾਤਾ ਕਿ ਯਾਰ ਤੁਹਾਡੀ ਲੜਾਈ ਕਾਹਦੀ ਆ।
ਤੁਹਾਡੀ ਹੋਂਦ ਦੀ ਲੜਾਈ ਹੈ, ਹਨਾ? ਤੇ ਤੁਸੀਂ ਅੱਗੇ ਲੱਗ ਕੇ ਲੱਗੋਗੇ, ਹੋਂਦ ਵਾਸਤੇ ਲੜੋ। ਇਹ ਜ਼ਮੀਨਾਂ ਜਮੂ ਹਾਂ ਜ਼ਮੀਰ ਸੀ ਨਾ ਸਾਡੀ ਕੌਮ ਦਾ, ਕਹਿ ਲਓ ਕਿ ਸੁੱਤੀਆਂ ਜ਼ਮੀਰਾਂ ਸੀ ਜਿਹੜੀਆਂ, ਉਹ ਇੱਕ ਹਿਸਾਬ ਨਾਲ ਜਗਾ ਕੇ ਗਿਆ ਸੀ। ਪਰ ਅੱਜ ਵੇਖ ਲਓ, ਮੈਂ ਕਹਿੰਦਾ ਫਿਰ ਵੀ ਸਾਡੀਆਂ ਲੋਕਾਂ ਦੀਆਂ ਕਹਿ ਲਓ ਕਿ ਜ਼ਮੀਨਾਂ ਫੇਰ ਮਤਲਬ ਖਤਮ ਹੋ ਚੁੱਕੀਆਂ ਅੱਜ।
ਮਨਦੀਪ ਸਿੰਘ, ਥੋੜਾ ਪਿੱਛੇ ਚੱਲ ਜਾਈਏ ਆਪਾਂ, ਥੋੜਾ ਸਮਾਂ ਪਹਿਲਾਂ ਤਰਨ ਤਾਰਨ ਦੀ ਇਲੈਕਸ਼ਨ ਹੋਈ ਆ। ਉਸ ਇਲੈਕਸ਼ਨ ਦੇ ਵਿੱਚ ਤੁਹਾਨੂੰ ਵੀਹ ਹਜ਼ਾਰ ਵੋਟ, ਫਤਵਾ ਤਕੜਾ ਸੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਉੱਥੇ ਇਹ ਲੱਗਦਾ ਸੀ ਕਿ ਤੁਹਾਡੀ ਜਿੱਤ ਯਕੀਨੀ ਆ, ਹਨਾ? ਤੇ ਉਹਦੇ ਤੋਂ ਬਾਅਦ ਚ ਕਿੰਤੂ ਪਰੰਤੂ ਵੀ ਹੋਏ। ਇਹ ਵੀ ਪਰਿਵਾਰ 'ਚ ਹੋਇਆ ਕਿ ਜੇ ਤੁਹਾਡੇ ਭਰਜਾਈ ਜਿਹੜੇ ਉਸ ਵੀਰ ਦੇ ਵਾਈਫ ਆ ਵੀਰ ਸੰਦੀਪ ਦੇ, ਤੇ ਜੇ ਉਹ 'ਚ ਖਲੋ ਜਾਂਦੇ ਤੇ ਜਿੱਤ ਜਾਂਦੇ, ਕਿੰਤੂ ਪਰੰਤੂ ਹੀ ਹੋਈ। ਕਾਰਨ ਕੀ ਲੱਗਦਾ?
ਦੇਖੋ ਜੀ, ਤੁਸੀਂ ਸਹੀ ਸਵਾਲ ਪੁੱਛਿਆ। ਮਨਜੀਤ ਸਿੰਘ ਭੂਮਾ ਦਿੱਲੀ ਕਮੇਟੀ ਵਾਲਾ, ਇਹਨੇ ਕਿੰਤੂ ਪਰੰਤੂ ਕੀਤਾ ਵਾ, ਮੈਂ ਤੁਹਾਡੇ ਚੈਨਲ 'ਚ ਹੀ ਦੇਖਿਆ ਸੀ। ਪਰ ਮੈਂ ਇੱਥੇ ਮਨਜੀਤ ਭੂਮੇ ਨੂੰ ਪੁੱਛਣਾ ਚਾਹੁੰਦਾ, ਜਦੋਂ ਕੋਈ ਪਰਿਵਾਰ ਕੌਮ ਦਾ ਕੋਈ ਯੋਧੇ ਦਾ ਪਰਿਵਾਰ ਇਹੋ ਜਿਹਾ ਮਤਲਬ ਕਿ ਜਾਂਦਾ ਅੱਗੇ, ਉਹਦਾ ਸਾਥ ਦੇਣਾ ਚਾਹੀਦਾ, ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ, ਹਨਾ? ਇਹ ਮੇਰਾ ਡਿਸੀਜਨ ਨਹੀਂ ਸੀ, ਇਹ ਸੰਦੀਪ ਸਿੰਘ ਦਾ ਡਿਸੀਜਨ ਸੀ। ਜਦ ਮੈਂ ਡਿਸੀਜਨ ਲੈਂਦਾ ਉਹ ਗੱਲ ਸਮਝ 'ਚ ਆਉਂਦੀ। ਸੰਦੀਪ ਸਿੰਘ ਨੇ ਜੋ ਮੈਨੂੰ ਜੇਲ੍ਹ ਚੋਂ ਕਿਹਾ ਮੈਂ ਉਸ ਨਾਲ ਕੀਤਾ। ਫਿਰ ਇਹੋ ਹੀ ਮਨਜੀਤ ਸਿੰਘ ਭੂਮਾ ਦਿੱਲੀ ਕਮੇਟੀ ਵਾਲਾ ਜਦੋਂ ਕਹਿੰਦਾ ਸੀ ਕਿ ਮੈਂ ਪਰਿਵਾਰ ਦੇ ਨਾਲ ਆ, ਪਰਿਵਾਰ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਜਿਸ ਤਰ੍ਹਾਂ ਦੀ ਸਹਾਇਤਾ ਚਾਹੀਦੀ ਦੇਵਾਂਗੇ। ਪਰ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ, ਮਨਜੀਤ ਸਿੰਘ ਭੂਮੇ, ਤੂੰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਹੋਏ ਕਹਿ ਦੇ ਕਿ ਤੂੰ ਮੇਰੇ ਵੱਲੋਂ ਜੋ ਬੋਲਿਆ ਸੱਚ ਬੋਲਿਆ, ਝੂਠ ਬੋਲਿਆ। ਇਹ ਫਿਰ ਮੈਨੂੰ ਫੋਨ ਕਰਕੇ ਕਹਿੰਦਾ ਕਿ ਕੋਈ ਸੇਵਾ ਹੋਏਗੀ ਦੱਸਿਓ। ਮੈਂ ਉਹਨਾਂ ਨੂੰ ਕਿਹਾ ਇਸ ਤਰ੍ਹਾਂ ਕਰਿਓ, ਦੋ ਕਮਰੇ ਖੋਲ੍ਹ ਦਿਓ, ਮੇਰੇ ਯਾਰ ਦੋਸਤ ਆਉਂਦੇ ਪਏ, ਉਹਨਾਂ ਨੂੰ ਦੇ ਦਿਓ। ਇਹਨੇ ਸਾਫ਼ ਕਹਿ ਦਿੱਤਾ ਉਸ ਟਾਈਮ ਦੇ ਉੱਤੇ ਚਾਬੀ ਕਿਸੇ ਕੋਲ ਆ। ਤੇ ਮੈਂ ਇਹਨਾਂ ਨੂੰ ਕਿਹਾ ਕਿ ਯਾਰ ਜੋ ਸੱਚ ਦੱਸ।
ਸਰਾਂ ਦੇ ਵਿੱਚੋਂ ਕਮਰੇ ਮੰਗੇ ਸੀ ਤੁਸੀਂ? ਸਰਾਂ ਦੇ ਵਿੱਚੋਂ
ਬਿਲਕੁਲ ਜੀ ਬਿਲਕੁਲ, ਜਿਹੜੀ ਇਹਨਾਂ ਦੀ ਉੱਥੇ ਆ, ਹਾਂਜੀ ਦਿੱਲੀ ਕਮੇਟੀ ਹੈ ਨਾ, ਉੱਥੇ ਇਹਨੇ ਸਾਫ਼ ਮਨਾ ਕਰਤਾ। ਚਲੋ ਅਸੀਂ ਫਿਰ ਕੋਈ ਵੀ ਗੱਲ ਨਹੀਂ ਕੀਤੀ, ਨਾ ਉਸ ਤੋਂ ਬਾਅਦ ਕਦੀ ਬੁਲਾਇਆ, ਫਿਰ ਫੋਨ ਹੀ ਬੰਦ ਕਰਤਾ। ਫਿਰ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਤੇ ਵੀ ਆਇਆ, ਉੱਥੇ ਬੁਲਾਇਆ ਇਹਨੇ, ਮੈਂ ਨਹੀਂ ਬੁਲਾਇਆ। ਫਿਰ ਦੋ ਤਿੰਨ ਸਮਾਗਮ ਤੇ ਵੀ ਆਇਆ, ਮੇਰੇ ਨਾਲ ਫੋਟੋ ਕਰਾਉਣ ਦੀ ਕੋਸ਼ਿਸ਼ ਕੀਤੀ, ਮੈਂ ਪਰੇ ਕਰਤਾ। ਮੈਂ ਮੈਂ ਤੇਰੇ ਨਾਲ ਫੋਟੋ ਨਹੀਂ ਕਰਾਉਣੀ ਯਾਰ, ਤੂੰ ਜਦ ਸਾਥ ਹੀ ਨਹੀਂ ਦੇਣਾ ਤੇ ਫਿਰ ਤੁਹਾਡੇ ਨਾਲ ਮੈਂ ਫੋਟੋਆਂ ਕਰਾਏ ਕੀ ਲੈਣਾ ਮੈਨੂੰ? ਫਿਰ ਤੁਸੀਂ ਖਾਲੀ।
ਉੱਥੇ ਲੱਗਦਾ ਤੁਹਾਨੂੰ ਕਿ ਸਾਥ ਨਹੀਂ ਮਿਲਿਆ, ਹਾਰਨ ਦਾ ਕਾਰਨ ਇਹ ਵੀ ਹੈ ਕਿਤੇ ਕੌਮੀ ਸਾਥ?
ਦੇਖੋ ਮੈਂ ਬਿਲਕੁਲ ਜੀ ਬਿਲਕੁਲ, ਤੁਸੀਂ ਮੈਂ ਸੱਚ ਕਹਿੰਦਾ, ਮੈਂ ਝੂਠ ਨਹੀਂ ਕਹਿਣਾ, ਕਿਉਂਕਿ ਦੇਖੋ ਇਹ ਸਾਡੀ ਕੌਮ ਦੇ ਜਿੰਨਾ ਚਿਰ ਗੱਦਾਰ ਬੈਠੇ ਨਾ, ਕੋਈ ਵੀ ਸਿੱਖ ਬੰਦਾ ਅੱਗੇ ਲੱਗ ਨਹੀਂ ਸਕਦਾ, ਕੋਈ ਵੀ ਨੌਜਵਾਨੀ ਅੱਗੇ ਚੱਲ ਨਹੀਂ ਸਕਦੀ। ਇਹ ਲੱਤਾਂ ਖਿੱਚਣ ਨੂੰ ਪਹਿਲਾਂ ਹੀ ਬੈਠੇ ਹੋਏ ਨੇ। ਇਹ ਸਾਥ ਦੇਣਗੇ ਤੇ ਅੱਗੇ ਜਾਣਗੇ। ਇਹ ਚਾਹੁੰਦੇ ਹੀ ਨਹੀਂ ਕੋਈ ਕੌਮ ਦਾ ਅੱਗੇ ਕੋਈ ਲੱਗੇ, ਮਤਲਬ ਜਿਹੜਾ ਕਿ ਸਹੀ ਰਸਤੇ ਤੇ ਲੈ ਕੇ ਜਾਏ। ਇਹ ਚਾਹੁੰਦੇ ਸਾਡੀਆਂ ਚਿੱਟੀਆਂ ਦਾੜੀਆਂ ਹੋ ਗਈਆਂ ਤੇ ਸਾਨੂੰ ਹੀ ਪੂਜੋ, ਸਾਡੇ ਪਿੱਛੇ ਲੱਗੋ, ਜੋ ਅਸੀਂ ਕਵਾਂਗੇ ਉਹ ਤੁਸੀਂ ਕਰੋ। ਇਹ ਕਿ ਬਿਲਕੁਲ ਜੀ ਬਿਲਕੁਲ, ਚਾਹੁੰਦੇ ਹੀ ਇਸ ਤਰ੍ਹਾਂ ਦੇ ਲੋਕ ਹੈ ਜਿਹੜੇ ਕਿ ਸਾਡੀ ਕੌਮ ਦਾ ਕਹਿ ਲਓ ਕਿ ਮਤਲਬ ਨਾਸ ਕਰਨ ਤੇ ਲੱਗੇ ਹੋਏ ਨੇ ਹਜੇ ਤੱਕ।
ਨੌਜਵਾਨੀ ਨਾ ਤੁਰੇ ਅੱਗੇ। ਅੱਛਾ ਮਨਦੀਪ ਸਿੰਘ ਜੀ, ਇੱਕ ਦਿਨ ਦਾ ਸਮਾਂ ਰਹਿ ਗਿਆ, ਤੁਸੀਂ ਪਹੁੰਚਣਾ ਵਾ ਦਰਬਾਰ ਸਾਹਿਬ, ਨਤਮਸਤਕ ਹੋਣਾ।
ਉਧਰ ਸਬੱਬ ਆ ਕਿ ਮੁੱਖ ਮੰਤਰੀ ਸਾਹਿਬ ਵੀ ਉੱਥੇ ਹੋਣਗੇ ਸ਼ਾਇਦ ਉਸ ਸਮੇਂ ਦੇ ਵਿੱਚ ਜਦੋਂ ਤੁਹਾਡੀ ਵਹੀਰ ਪਹੁੰਚਣੀ ਆ। ਤੁਹਾਡੇ ਵੱਲੋਂ ਕੋਈ ਸੁਨੇਹਾ ਮੁੱਖ ਮੰਤਰੀ ਸਾਹਿਬਾਨ ਨੂੰ, ਕਿਉਂਕਿ ਸਮਾਂ ਵੀ ਪੂਰਾ ਹੋਣ ਜਾ ਰਿਹਾ। ਪੰਦਰਾਂ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਨੂੰ ਤਲਬ ਕੀਤਾ, ਪੰਦਰਾਂ ਨੂੰ ਗੁਰਾਂ ਦੀ ਵਹੀਰ ਪਹੁੰਚ ਰਹੀ ਆ, ਪੰਦਰਾਂ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਉੱਥੇ ਹੋਣਗੇ, ਪੰਦਰਾਂ ਨੂੰ ਹੀ ਉਹ ਸਮਾਂ ਸੀਮਾ ਪੂਰਾ ਹੋ ਰਿਹਾ ਜਿਹੜੀ ਛੇ ਮਹੀਨੇ ਦਾ ਸਮਾਂ ਲਿਆ ਸੀ ਸਰਕਾਰ ਨੇ।
ਦੇਖੋ, ਸਰਕਾਰ ਨੇ ਨਾ ਜਦੋਂ ਚਲੋ ਕਾਨੂੰਨ ਬਣਾਉਣ ਦੀ ਗੱਲ ਆਈ ਸੀ, ਸਰਕਾਰ ਨੇ ਕਿਹਾ ਮੈਂ ਸਿਲੈਕਟ ਕਮੇਟੀ ਨੂੰ ਛੇ ਮਹੀਨੇ ਦਾ ਸਮਾਂ ਮੰਗਿਆ ਤੇ ਸਾਰਿਆਂ ਦੇ ਆਪਾਂ ਰਾਏ ਲੈ ਕੇ ਫਿਰ ਬਣਾਉਣਾ। ਪਰ ਮੈਂ ਇੱਥੇ ਸਰਕਾਰ ਨੂੰ ਪੁੱਛਣਾ ਵੀ ਚਾਹੁੰਦਾ ਤੇ ਇੱਥੇ ਸੀਐਮ ਸਾਹਿਬ ਨੂੰ ਪੁੱਛਣਾ ਚਾਹੁੰਦਾ, ਜਦੋਂ ਕਿਸਾਨੀਆਂ ਦਾ ਲੈਂਡ ਪੂਲਿੰਗ ਦਾ ਮਸਲਾ ਸੀ, ਉਹ ਤੁਸੀਂ ਰਾਤੋਂ ਰਾਤ ਚੁੱਕ ਕੇ ਕਿਸਾਨਾਂ ਉੱਤੇ ਥੋਪਤਾ, ਪਰ ਜਦੋਂ ਬੇਅਦਬੀ ਦਾ ਮੁੱਦਾ ਵਾ, ਉਹ ਤੁਸੀਂ ਛੇ ਮਹੀਨੇ ਦਾ ਸਮਾਂ ਲਿੱਤਾ ਤੇ ਛੇ ਮਹੀਨੇ ਦਾ ਸਮਾਂ ਪੂਰਾ ਲੰਘਾਇਆ ਪੂਰਾ A to Z, ਜਦ ਕਿ ਇਹਦੇ ਵਿੱਚ ਇੱਕ ਮਿੰਟ ਦਾ ਸਮਾਂ ਨਹੀਂ ਚਾਹੀਦਾ ਸਰਕਾਰ ਨੂੰ। ਜੇ ਗੱਲ ਨਹੀਂ ਉੱਠਦੀ ਵੀ, ਵੀਰ ਸਾਡਾ ਚੌਦਾਂ ਮਹੀਨੇ ਤੋਂ ਉੱਪਰ ਬੈਠਾ ਵਾ, ਤੇ ਤੁਸੀਂ ਸਿਲੈਕਟ ਕਮੇਟੀ ਨੂੰ ਦਵਾ ਦਿਓ ਕਹੋ ਕਿ ਸਾਡਾ ਆਰਡਰ ਪਾਸ ਕਰੋ ਤੇ ਆਪਾਂ ਕਾਨੂੰਨ ਬਣਾਈਏ ਬੇਅਦਬੀ ਉੱਤੇ ਸਖਤ ਸਖਤ ਵੀ। ਹਾਂ ਬਿਲਕੁਲ, ਉਹ ਜ਼ਰੂਰੀ ਵੀ ਸੀ ਮਾਰਨੀ, ਪਰ ਕਹਿ ਲਓ ਕਿ ਸਾਡੀਆਂ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਵਾ, ਇਹ ਕਿਤੇ ਨਾ ਕਿਤੇ ਠੰਡੇ ਬਿਸਤੇ 'ਚ ਪਾਇਆ ਵਾ। ਇਹ ਜਾਣ ਬੁੱਝ ਕੇ ਕਹਿੰਦੇ ਕਿ ਆਪਾਂ ਇਲੈਕਸ਼ਨਾਂ ਦੇ ਬਿਲਕੁਲ ਲਾਗੇ ਨੇੜੇ ਜੇ ਆ ਕੇ ਵੋਟ ਰਾਜਨੀਤੀ ਲੈਣੀ ਫਿਰ ਇਹਨਾਂ ਨੇ। ਤਾਂ ਮੈਂ ਤੇ ਇੱਥੇ ਮਾਨ ਸਾਹਿਬ ਨੂੰ ਬੇਨਤੀ ਵੀ ਕਰਾਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਕਾਨੂੰਨ ਬਣਾ ਦਿਓ, ਕਿਉਂਕਿ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਕਿਸੇ ਧਰਮ ਦੀ ਬੇਅਦਬੀ ਨਾ ਹੋਵੇ ਤੇ ਚੰਗੀ ਗੱਲ ਹੈ ਨਾ, ਇਹ ਜ਼ਰੂਰੀ ਵੀ ਆ। ਬਾਕੀ ਪੰਦਰਾਂ ਤਰੀਕ ਨੂੰ ਸੀਐਮ ਸਾਹਿਬ ਆ ਰਹੇ ਅਕਾਲ ਤਖਤ ਸਾਹਿਬ ਤੇ, ਤਲਬ ਕੀਤਾ ਜਥੇਦਾਰ ਸਾਹਿਬ ਨੇ, ਤੇ ਚਲੋ ਅਸੀਂ ਆਸ ਵੀ ਕਰਦੇ ਹਾਂ ਕਿ ਪੰਦਰਾਂ ਤਰੀਕ ਤੱਕ ਸ਼ਾਇਦ ਸਾਨੂੰ ਪੰਜਾਬ ਵਾਲਿਆਂ ਨੂੰ ਖੁਸ਼ਖਬਰੀ ਮਿਲ ਜੇ ਕਿ ਬੇਅਦਬੀ ਤੇ ਸਖਤ ਕਾਨੂੰਨ ਬਣ ਚੁੱਕਾ ਹੈ।
ਧੰਨਵਾਦ। ਮਨਦੀਪ ਸਿੰਘ ਕਹਿ ਰਹੇ ਕਿ ਮੇਰੀ ਕੋਸ਼ਿਸ਼ ਆ ਕਿ ਮੈਂ ਲਗਾਤਾਰ ਨਾਲ ਚੱਲ ਰਿਹਾ ਵੀਰ ਗੁਰਜੀਤ ਸਿੰਘ ਦੇ, ਸੰਗਤ ਵੀ ਨਾਲ ਚੱਲਦੀ ਹੈ, ਮੈਂ ਕੋਸ਼ਿਸ਼ ਕਰੂੰਗਾ, ਬੀਬੀਆਂ ਸਾਡੇ ਨਾਲ ਆ। ਪਹਿਲਾਂ ਤਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਬਾ ਸਮਾਂ ਹੋ ਗਿਆ ਤੁਸੀਂ ਵੀ ਇਹਨਾਂ ਮੋਰਚਿਆਂ ਦਾ ਹਿੱਸਾ ਰਹੇ ਹੋ, ਕਾਰਨ ਕੀ ਲੱਗਦਾ ਤੁਹਾਨੂੰ ਕਾਨੂੰਨ ਦੇ ਵਿੱਚ ਦੇਰੀ ਦਾ?
ਵੇਖੋ, ਕਾਰਨ ਇਹੋ ਆ ਕਿ ਸਾਡੀ ਤਰਾਸਦੀ ਹੈ ਕਿ ਆਪਾਂ ਇਕੱਠੇ ਨਹੀਂ ਆ। ਜੇ ਜੇ ਅਸੀਂ ਇਕੱਠੇ ਨਹੀਂ ਹੋਵਾਂਗੇ ਤੇ ਆਪਾਂ ਮੋਰਚੇ ਭਾਵੇਂ ਹਜ਼ਾਰਾਂ ਲਾ ਲਈਏ, ਆਪਾਂ ਜਿੱਤ ਨਹੀਂ ਸਕਦੇ। ਹੁਣ ਤੁਸੀਂ ਮਨਦੀਪ ਸਿੱਧੂ ਦਾ ਵੀ ਵੇਖਿਆ ਕਿ ਉਹ ਪੈਦਲ ਮਾਰਚ ਆ, ਕਿੰਨੀ ਕੁ ਸੰਗਤ ਆ। ਹੁਣ ਮਨਦੀਪ ਆ, ਇਹ ਹਰ ਮੋਰਚੇ ਤੇ ਪਹੁੰਚਦਾ ਪਿਆ ਵਾ, ਮਨਦੀਪ ਦੇ ਨਾਲ ਵੀ ਪਹੁੰਚਦਾ ਪਿਆ ਵਾ ਤੇ ਇਹ ਇਹ ਪੈਦਲ ਮਾਰਚ ਨਾਲ ਵੀ ਆ। ਅਸੀਂ ਵੀ ਜਿੰਨੇ ਜੋਗੇ ਹੈਗੇ ਆਪਾਂ ਸਾਥ ਦਿੰਦੇ ਪਏ ਆ, ਕਿਉਂਕਿ ਅਸੀਂ ਤੇ ਇਕੱਠ ਦੀ ਗੱਲ ਕਰਦੇ ਆ। ਸਰਕਾਰ, ਹਾਂਜੀ, ਇਕੱਠ ਦਾ ਵੇਖੋ ਤੁਸੀਂ ਚੰਡੀਗੜ੍ਹ ਵੀ ਵੇਖੋ, ਬੰਦੀ ਸੇ ਤਿੰਨ ਸਾਲਾਂ 'ਚ ਕਿੰਨਾ ਕੁ ਇਕੱਠ ਹੈਗਾ ਸੀ, ਹਨਾ। ਸੋ ਇਸ ਕਰਕੇ ਜਿੰਨੀ ਦੇਰ ਆਪਾਂ ਇਕੱਠੇ ਨਹੀਂ ਹੁੰਦੇ, ਉਨੀ ਦੇਰ ਤੱਕ ਸਾਡਾ ਕੋਈ ਹੱਲ ਨਹੀਂ ਹੋ ਸਕਦਾ।
ਇਕੱਠ 'ਚ ਕਮੀਆਂ ਰਹਿ ਜਾਂਦੀਆਂ, ਇਹੋ ਮੰਨਦੇ ਹੋ ਤੁਸੀਂ ਇਕੱਠ ਦੇ ਵਿੱਚ?
ਕਮੀਆਂ ਕਮੀਆਂ, ਕਿਉਂਕਿ ਸਾਡਾ ਪ੍ਰਚਾਰ ਨਹੀਂ ਆ। ਜਿਹੜਾ ਸਾਡਾ ਜਿਹਨੂੰ ਅਸੀਂ ਅੱਗੇ ਸਮਝਦੇ ਆ ਵੀ ਜਿਹਦੇ ਨਾਲ ਚੱਲਦੇ ਆ, ਜੇ ਉਹਨੂੰ ਥੋੜ੍ਹਾ ਬਹੁਤਾ ਕੋਈ ਮਿਲ ਜਾਂਦਾ ਅਹੁਦਾ ਤੇ ਉਹ ਫਿਰ ਵੇਖੋ ਅਸੀਂ ਪਰਿਵਾਰਵਾਦੀ ਹੋ ਜਾਂਦੇ ਆ।
ਇਹ ਇਹ ਸਾਡੇ ਵਾਸਤੇ ਗਲਤੀ ਆ ਕਿ ਸਾਨੂੰ ਪਰਿਵਾਰਵਾਦੀ ਨਹੀਂ, ਆਪਾਂ ਪ- ਆਪਾਂ ਆਪਣੀ ਜੇ ਸਰਕਾਰ ਵੀ ਬਣਾਉਣੀ ਆ ਤਾਂ ਤੁਸੀਂ ਇਕੱਠ ਨਹੀਂ ਆ, ਤੁਸੀਂ ਨਾਲ ਹੀ ਨਹੀਂ ਲੈ ਕੇ ਚੱਲੋਗੇ ਕਿਸੇ ਨੂੰ, ਤੇ ਕਿੱਥੋਂ ਅਸੀਂ ਸਰਕਾਰ ਬਣਾ ਸਕਦੇ ਆ?
ਹੋਰ ਵੀ ਭਾਈ ਸਾਹਿਬ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਪੂਰਥਲੇ ਤੋਂ ਜੀ। ਜੀ
ਕਿਵੇਂ ਵੇਖ ਰਹੇ ਹੋ ਇਸ ਮਾਰਚ ਨੂੰ? ਪਰਸੋਂ ਸਮਾਪਤੀ ਹੋਣੀ ਆ ਤੇ ਪਰਸੋਂ ਸਮਾਪਤੀ ਉਹ ਛੇ ਮਹੀਨਿਆਂ ਦੀ ਵੀ ਹੋ ਜਾਣੀ ਆ, ਜਿਹਦੇ ਵਿੱਚ ਕਾਨੂੰਨ ਦੀ ਗੱਲ ਹੋਈ ਸੀ, ਕਾਨੂੰਨ ਬਣਨ ਦੀ ਗੱਲ ਹੋਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੈਂ ਦੋ ਵਾਰੀ ਭਾਈ ਗੁਰਜੀਤ ਸਿੰਘ ਦੇ ਦਰਸ਼ਨ ਕਰਨ ਗਿਆ ਟਾਵਰ ਤੇ, ਤੇ ਉੱਥੇ ਮੈਨੂੰ ਗੱਲ ਦੀਪ ਸਿੱਧੂ ਦੀ ਯਾਦ ਆ ਜਾਂਦੀ ਆ ਕਿ ਜਦੋਂ ਦੀਪ ਸਿੱਧੂ ਨੂੰ ਇੱਕ ਨਿੱਕੀ ਗੱਲ ਤੋਂ ਹੀ ਬਹੁਤ ਵੱਡਾ ਖਿਤਾਬ ਦੇ ਦਿੱਤਾ ਸੀ ਕਿ ਤੂੰ ਗੱਦਾਰ ਆ, ਤੇ ਉਹਨੇ ਇੱਕ ਮੋਟਰ ਤੇ ਬੈਠ ਕੇ ਇੱਕ ਦੋ ਮਿੰਟ ਵਾਸਤੇ ਕਿਹਾ ਕਿ ਤੁਹਾਡੇ ਵਾਸਤੇ ਕੌਣ ਖੜੂਗਾ, ਤੁਹਾਡੇ ਵਾਸਤੇ ਕੌਣ ਮਰੂਗਾ, ਤੁਸੀਂ ਤੁਸੀਂ ਸ਼ਹੀਦਾਂ ਦੀ ਕਦਰ ਭੁੱਲ ਗਏ ਆ। ਸਾਡੀ ਕੌਮ ਉਹ ਸੀ ਜਿਹੜੀ ਦੂਜੇ ਦੇ ਧਰਮ ਵਾਸਤੇ ਆਪਣਾ ਸੀਸ ਕੱਟ ਕੇ ਤਲੀ ਤੇ ਰੱਖ ਕੇ ਤੁਰ ਪੈਂਦੀ ਸੀ। ਅੱਜ ਸਾਨੂੰ ਆਪਣੀ ਲੋੜ ਆ, ਸਾਡੇ ਅੱਜ ਧਰਮ ਸਾਡਾ ਖਤਰੇ 'ਚ ਆ, ਪਰ ਅਸੀਂ ਘਰਾਂ 'ਚ ਸੁੱਤੇ ਪਏ ਆ। ਮੈਂ ਸਾਰੇ ਵਾਸੀਆਂ ਨੂੰ, ਇਹ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਵੀਰੋ, ਦੀਪ ਸਿੱਧੂ ਨੇ ਤੁਹਾਡੇ ਅੰਦਰ ਇੱਕ ਚਿਣਗ ਪੈਦਾ ਕੀਤੀ ਸੀ, ਉਹਨੇ ਇੱਕ ਲੋਅ ਦਿੱਤੀ ਸੀ ਸਾਨੂੰ, ਜਿਹੜੀ ਲੋਅ ਅੱਜ ਹੌਲੀ ਹੌਲੀ ਮੱਧਮ ਹੋ ਰਹੀ ਆ। ਮੈਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਉਹ ਯੋਧਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਤੇ ਸੀਸ ਨਹੀਂ ਝੁਕਾਇਆ ਸੀ, ਸਾਢੇ ਚੌਦਾਂ ਜੰਗਾਂ ਲੜੀਆਂ ਸੀ, ਪਰ ਇਸ ਗੁਰੂ ਗ੍ਰੰਥ ਸਾਹਿਬ ਨੂੰ ਸੰਪੂਰਨਤਾ ਦੇਣ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨੂੰ ਵੀ ਸੀਸ ਝੁਕਾਤਾ ਸੀ। ਪਰ ਅਸੀਂ ਅੱਜ ਕੀ ਸਮਝਿਆ? ਅਸੀਂ ਖਾਲੀ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਕੰਮਾਂ ਲਈ ਵਰਤਦੇ ਹਾਂ, ਮੈਨੂੰ ਲੱਗਦਾ ਕਦਰ ਨਹੀਂ ਕਰਦੇ। ਆਓ ਇਹ ਪੰਜਾਬ ਦੇ ਨੌਜਵਾਨੋ, ਹੁਣ ਤਾਂ ਭਾਈ ਗੁਰਜੀਤ ਸਿੰਘ ਨੇ ਪੂਰੇ ਪੰਜਾਬ 'ਚ ਘਰ ਘਰ ਕੁੰਡਾ ਖੜਕਾ ਕੇ ਕਹਿ ਰਹੇ, ਉੱਠੋ ਜਾਗੋ ਜ਼ਮੀਰਾਂ, ਜਗਾਓ ਜ਼ਮੀਰਾਂ। ਕਿੱਥੇ ਸਾਡੀਆਂ ਮਰੀਆਂ ਜ਼ਮੀਰਾਂ? ਅੱਜ ਅਸੀਂ ਦੂਜੇ ਦੇ ਧਰਮ ਬਚਾਉਣ ਵਾਲੇ ਅੱਜ ਅਸੀਂ ਆਪ ਸੜਕਾਂ 'ਚ ਧੱਕੇ ਖਾਂਦੇ ਹਾਂ, ਪਰ ਇਹ ਸਾਡੀ ਗੌਰਮੈਂਟ ਸੁੱਤੀ ਪਈ ਆ। ਚਾਹੀਦਾ ਭਗਵੰਤ ਮਾਨਾ, ਮੈਂ ਮੈਂ ਸੋਚਦਾ ਕਿ ਤੇਰੇ ਕਰਮ ਚੰਗੇ ਹੋਣਗੇ ਜੇ ਤੂੰ ਇਹ ਕਾਨੂੰਨ ਬਣਾ ਦੇਵੇਂ, ਕਿਉਂਕਿ ਜੇ ਆਹ ਨੌਆਂ ਮਹੀਨਿਆਂ 'ਚ ਤੇ ਕੋਈ ਕਾਨੂੰਨ ਨਾ ਬਣਿਆ ਨਾ, ਆਉਣ ਵਾਲਾ ਸਮਾਂ ਨਾ, ਜਿਸ ਤਰ੍ਹਾਂ ਔਰੰਗਜ਼ੇਬ ਰੋਂਦਾ ਸੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਜਫਰਨਾਮਾ ਲਿਖਿਆ ਸੀ ਨਾ, ਤੇ ਜਫਰਨਾਮਾ ਪੜ੍ਹ ਕੇ ਹੀ ਔਰੰਗਜ਼ੇਬ ਉੱਥੇ ਬਿਮਾਰ ਪੈ ਗਿਆ ਸੀ। ਇੱਕ ਦਿਨ ਤੂੰ ਮੰਜੇ ਤੋਂ ਨਹੀਂ ਉੱਠਣਾ ਜੇ ਤੇਰੇ ਰਾਜ ਵਿੱਚ ਇਹ ਕਾਨੂੰਨ ਨਾ ਬਣਿਆ। ਸੋਚ ਲਾ, ਅੱਜ ਵੀ ਮੌਕਾ ਗੁਰੂ ਨੇ ਤੈਨੂੰ ਦਿੱਤਾ, ਤੇਰੇ ਹੱਥ ਕਲਮ ਆ, ਜੇ ਪੁੰਨ ਖੱਟ ਸਕਦਾ ਤੇ ਖੱਟ ਲਾ, ਨਹੀਂ ਆਉਣ ਵਾਲੇ ਸਮੇਂ 'ਚ ਸਾਰੀ ਉਮਰ ਪਛਤਾਏਗਾ। ਇਹ ਮੈਂ ਤਾਂ ਇੰਨੀ ਗੱਲ ਹੀ ਕਹਿਣਾ ਚਾਹੁੰਦਾ ਜੀ।
ਧੰਨਵਾਦ ਜੀ। ਜਜ਼ਬਾਤ ਆ, ਕਿਉਂਕਿ ਜਿੱਥੇ ਗੁਰੂ ਦੀ ਗੱਲ ਹੋਊਗੀ ਉੱਥੇ ਕੌਮ ਦੇ ਜਜ਼ਬਾਤ ਜ਼ਰੂਰ ਸਾਹਮਣੇ ਆਉਣਗੇ। ਇਸ ਮਾਰਚ ਦੇ ਵਿੱਚ ਇੱਕ ਵੱਡੀ ਸ਼ਮੂਲੀਅਤ ਜੇ ਗੱਲ ਕਰੀਏ ਰਾਮ ਸਿੰਘ ਰਾਣਾ ਜੀ ਦੀ ਵੀ ਰਹੀ। ਰਾਮ ਸਿੰਘ ਰਾਣਾ ਲਗਭਗ ਨਾਲ ਚੱਲੇ ਆ, ਅੱਜ ਮਿਲੇ ਨਹੀਂ ਗੇ, ਕੋਸ਼ਿਸ਼ ਕਰਾਂਗੇ ਕੱਲ੍ਹ ਜਾਂ ਪਰਸੋਂ ਜਦੋਂ ਵੀ ਉਹਨਾਂ ਦੇ ਦਰਸ਼ਨ ਹੋਏ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਕਿਸਾਨੀ ਮੋਰਚੇ ਦੇ ਵਿੱਚ ਜਦੋਂ ਦਿੱਲੀ ਮੋਰਚਾ ਲੱਗਾ ਸੀ ਤੇ ਰਾਮ ਸਿੰਘ ਰਾਣਾ ਨੇ ਇੱਕ ਚੰਗੀਆਂ ਭੂਮਿਕਾ ਨਿਭਾਈਆਂ, ਸੇਵਾਵਾਂ ਕੀਤੀਆਂ, ਵੱਡੇ ਪੱਧਰ ਦੀਆਂ ਸੇਵਾਵਾਂ ਸੀ। ਤੇ ਇਸ ਮੋਰਚੇ ਦੇ ਪਹਿਲੇ ਦਿਨ ਜਦੋਂ ਗੱਲਬਾਤ ਹੋਈ ਸੀ ਉਹਨਾਂ ਹੋਕਾ ਵੀ ਦਿੱਤਾ ਸੀ ਕਿ ਜਾਗੋ, ਅੱਜ ਗੁਰੂ ਸਾਹਿਬਾਨਾਂ ਵਾਸਤੇ ਆਓ। ਉਹ ਹੋਕਾ ਤੁਹਾਡੇ ਤੱਕ ਪਹੁੰਚਾਇਆ ਸੀ। ਰਾਮ ਸਿੰਘ ਰਾਣਾ ਦੀ ਟੀਮ ਦੇ ਮੈਂਬਰ ਸਾਡੇ ਨਾਲ ਆ, ਸਾਰਿਆਂ ਨਾਲ ਗੱਲਬਾਤ ਕਰਾਂਗੇ ਆਪਾਂ। ਵੀਰ ਜੀ, ਕੀ ਹਾਲ ਜੇ, ਠੀਕ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਜਿਹੜੀ ਇਹ
ਕਿਵੇਂ ਰਿਹਾ ਸਫ਼ਰ ਤੁਹਾਡਾ? ਪਹਿਲੇ ਦਿਨ ਵੀ ਤੁਸੀਂ ਉੱਥੇ ਸੀ, ਅੱਜ ਤੇਰ੍ਹਵਾਂ ਦਿਨ ਹੋ ਚੁੱਕਾ ਨਾਲ ਨਾਲ।
ਹਾਂਜੀ ਭਾਜੀ, ਸਫ਼ਰ ਇੱਕ ਤਰੀਕ ਤੋਂ ਚੱਲੇ ਹੋਏ ਆ ਜੀ, ਬੜਾ ਉਤਸ਼ਾਹ ਹੈ। ਜਿਹੜੇ ਜਿਹੜੇ ਸਾਥ ਦੇ ਰਹੇ ਉਹਨਾਂ ਦਾ ਧੰਨਵਾਦ, ਜਿਹੜੇ ਨਹੀਂ ਦੇ ਰਹੇ ਪਰਮਾਤਮਾ ਚਲੋ ਉਹਨਾਂ ਦਾ ਵੀ ਭਲਾ ਕਰੇ। ਪਰ ਦੇਖੋ, ਹੱਕ ਸੱਚ ਦੀ ਆਵਾਜ਼ ਹੈ। ਮੈਂ ਤਾਂ ਇੱਕ ਗੱਲ ਕਹਿਣਾ ਵੀ ਜਿੰਨੇ ਵੀ ਜਥੇਬੰਦੀਆਂ ਦੇ ਆਗੂ ਆ ਜਾਂ ਸਮਾਜ ਦੇ ਧਰਮ ਦੇ ਠੇਕੇਦਾਰ ਆ, ਉਹਨਾਂ ਨੂੰ ਬੇਨਤੀ ਉਹਨਾਂ ਦੇ ਚਰਨਾਂ 'ਚ ਵੀ ਇਹ ਰੋਜ਼-ਰੋਜ਼ ਨਹੀਂ ਕੰਮ ਹੁੰਦੇ। ਇੱਕ ਲੋਕਾਂ ਦੀਆਂ ਜ਼ਮੀਰਾਂ ਨੂੰ ਜਗਾਉਣ ਲਈ ਇਹ ਵਹੀਰ ਯਾਤਰਾ ਕੱਢੀ ਹੈ। ਵੀ ਬੜੇ ਬੰਦੇ ਨੇ ਜਿਹੜੇ ਕਹਿੰਦੇ ਸਾਨੂੰ ਪਤਾ ਹੀ ਨਹੀਂ ਹੈਗਾ ਕੌਣ ਬੈਠਾ। ਕਈ ਸੋਚਦੇ ਨੇ ਭਾਈ ਗੁਰਜੀਤ ਸਿੰਘ ਖ਼ਾਲਸਾ ਪਾਣੀ ਵਾਲੀ ਟੈਂਕੀ ਤੇ ਬੈਠਾ, ਕਿੱਥੇ ਬੈਠਾ। ਇਹ ਯਾਤਰਾ ਦਾ ਮਕਸਦ ਹੀ ਇਹ ਸੀ ਵੀ ਪੂਰੇ ਪੰਜਾਬ 'ਚ ਪਤਾ ਚੱਲ ਸਕੇ ਵੀ ਕੋਈ ਵੀਰ ਆਪਣਾ ਪੰਦਰਾਂ ਮਹੀਨੇ ਲਗਭਗ ਹੋ ਗਏ ਟਾਵਰ ਤੇ ਬੈਠਾ, ਵੀ ਕੋਈ ਇਹ ਨਾ ਕਹਿ ਸਕੇ ਮੈਨੂੰ ਪਤਾ ਨਹੀਂ ਲੱਗਿਆ। ਦੇਖੋ, ਜਿਹਨੂੰ ਨਹੀਂ ਪਤਾ ਲੱਗਣਾ ਉਹਨਾਂ ਦਾ ਕੁਝ ਵੀ ਨਹੀਂ ਪਤਾ ਲੱਗਣਾ, ਪਰ ਇਹ ਲੋਕਾਂ ਨੂੰ ਦੱਸਣ ਲਈ ਇਹ ਵਹੀਰ ਯਾਤਰਾ ਕੱਢੀ ਆ ਤਾਂ ਜੋ ਸਰਕਾਰਾਂ ਦੇ ਦੇ ਕੰਨ ਤੇ ਜੂੰ ਸਰਕ ਸਕੇ ਤੇ ਲੋਕਾਂ 'ਚ ਮੈਸੇਜ ਜਾਵੇ ਵੀ ਆਪਣੇ ਧਰਮ ਕਰਮ ਦੇ ਰਾਖੀ ਕਰਨ ਲਈ ਭਾਈ ਗੁਰਜੀਤ ਸਿੰਘ ਖ਼ਾਲਸਾ ਬੈਠਾ। ਰਾਮ ਸਿੰਘ ਰਾਣਾ ਗੋਲਡਨ ਹੱਟ ਵਾਲਾ ਪੂਰਾ ਸਮਰਥਨ, ਹਰਿਆਣਾ ਸ਼੍ਰੋਮਣੀ ਕਮੇਟੀ ਦਾ ਪੂਰਾ ਸਾਥ ਹੈ ਤੇ ਮਨਦੀਪ ਸਿੰਘ ਖ਼ਾਲਸਾ, ਹੋਰ ਜਿਹੜੇ ਜਿੰਨੇ ਵੀ ਸਾਡੇ ਸਾਥੀ ਤੁਰੇ ਹੋਏ ਨੇ ਸਮਾਣੇ ਤੋਂ ਲਗਾਤਾਰ ਪੈਦਲ ਯਾਤਰਾ, ਪੰਦਰਾਂ ਦਿਨਾਂ ਦਾ ਪ੍ਰੋਗਰਾਮ ਹੈ। ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਤੁਹਾਡੇ ਵਰਗੇ ਭਰਾਵਾਂ ਦਾ, ਚੈਨਲ ਵਾਲਿਆਂ ਦਾ ਕਰਦਾ ਵੀ ਮੈਸੇਜ ਵੱਧ ਤੋਂ ਵੱਧ ਪਹੁੰਚਾਓ। ਹਜੇ ਕਿਹੜਾ ਧਰਮ ਕਰਮ ਦੀ ਲੜਾਈ ਬੰਦ ਹੋ ਗਈ, ਬੜੀ ਲੰਬੀ ਚੱਲਣੀ ਹੈ ਜੇ ਆਪਾਂ ਇੱਕ ਮਿੱਠ ਹੋਵਾਂਗੇ। ਦੇਖੋ, ਇਹਦੇ 'ਚ ਸਿੱਖ ਜਥੇਬੰਦੀਆਂ ਤੋਂ ਵੱਧ ਹਿੰਦੂ ਜਥੇਬੰਦੀਆਂ ਨਾਲ ਨੇ ਜੀ।
ਫਰਜ਼ ਆ ਜੀ, ਗੁਰੂ ਸਾਹਿਬ ਅੱਗੇ ਹਿੰਦੂ ਵੀ ਨਤਮਸਤਕ ਹੁੰਦਾ, ਮੁਸਲਮਾਨ ਵੀ ਹੁੰਦਾ, ਈਸਾਈ ਵੀ ਹੁੰਦਾ, ਹਨਾ। ਜਦੋਂ ਸਰਬ ਧਰਮ ਦੀ ਗੱਲ ਆਉਂਦੀ ਆ ਤੇ ਇਹ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਬਣਾਉਣ ਦੀ ਗੱਲ ਆ, ਇਹਦੇ ਵਿੱਚ ਗੀਤਾ ਵਾਸਤੇ ਵੀ ਆ, ਕੁਰਾਨ ਸ਼ਰੀਫ ਵਾਸਤੇ, ਹਰ ਇੱਕ ਧਰਮ ਗ੍ਰੰਥ ਦੀ ਗੱਲ ਹੋ ਰਹੀ ਹੈ ਕਿ ਕਿਸੇ ਵੀ ਧਰਮ ਗ੍ਰੰਥ ਦਾ ਨਿਰਾਦਰ ਨਾ ਹੋਵੇ।
ਹਾਂਜੀ, ਉਹ ਸਾਰੇ ਧਰਮਾਂ ਦੀ ਜਿਹੜੀ ਇਹ ਮਤਲਬ ਹੈਗੀ ਹੈ, ਕਿਸੇ ਧਰਮ ਦਾ ਨਿਰਾਦਰ ਨਾ ਹੋਵੇ, ਸਾਰੇ ਧਰਮਾਂ ਨੂੰ ਲੈ ਕੇ ਸਰਬ ਧਰਮ ਯਾਤਰਾ ਚੱਲੀ ਹੈ। ਲੋਕਾਂ ਨੂੰ ਅਪੀਲ ਹੈ ਮੇਰੀ ਸਾਰੇ ਜਥੇਬੰਦੀਆਂ ਦੀ ਆਗੂਆਂ ਨੂੰ, ਸਿੱਖ ਕਮੇਟੀਆਂ ਨੂੰ, ਜਿੰਨੇ ਵੀ ਨੇ ਕਥਾਵਾਚਕ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਕਿਸੇ ਨੇ ਕੋਈ ਵੱਡਾ ਸਾਥ ਨਹੀਂ ਦਿੱਤਾ ਜੀ, ਸਾਥ ਨਹੀਂ ਦਿੱਤਾ ਜੀ।
ਬਿਲਕੁਲ, ਇੱਕ ਰੰਜ ਵੀ ਆ, ਇਹ ਤੰਜ ਵੀ ਆ ਵੀਰ ਦਾ ਕਿ ਕਿੱਥੇ ਅੱਜ ਕੀਰਤਨੀਏ ਸਿੰਘ ਢਾਡੀ ਕਥਾਵਾਚਕ ਗੁਰੂ ਸਾਹਿਬਾਨ ਚੱਲ ਰਹੇ ਆ, ਪਰ ਕਹਿੰਦੇ ਕੋਈ ਨਤਮਸਤਕ ਹੋਣ ਵਾਸਤੇ ਬਹੁਤ ਘੱਟ ਸੰਗਤ ਜ਼ਰੂਰ ਆ ਰਹੀ ਆ, ਪਰ ਉਹ ਕਿੱਥੇ ਗਏ ਸਾਡੇ? ਗੱਲ ਕਰੀਏ ਵਿਰੋਧੀ ਧਿਰ ਦੀ, ਵਿਰੋਧੀ ਧਿਰ ਨਹੀਂ ਪਹੁੰਚੀ, ਬਹੁਤਾਤ ਅਕਾਲੀ ਦਲ ਦੇ ਵੱਡੇ ਲੀਡਰ ਸਾਹਿਬਾਨ ਨਹੀਂ ਪਹੁੰਚੇ। ਹਾਂ, ਦੋ ਦਿਨ ਦਾ ਸਮਾਂ ਵਾ, ਹਾਜ਼ਰੀਆਂ ਜ਼ਰੂਰ ਲਵਾਇਓ।
ਇਹ ਕਿਤੇ ਇਹ ਨਾ ਹੋਵੇ ਕਿ ਗੁਰਜੀਤ ਸਿੰਘ ਟਾਵਰ ਤੇ ਬੈਠਾ ਹੋਇਆ ਕੱਲ੍ਹ ਨੂੰ ਉਹ ਇਤਿਹਾਸ ਦੇ ਵਿੱਚ ਉਹ ਲਿਖਿਆ ਜਾਵੇ ਕਿ ਪੰਦਰਾਂ ਦਿਨ ਦੀ ਵਹੀਰ ਨਿਕਲੀ ਉਹ ਸੁਨੇਹਾ ਦੇਣ ਵਾਸਤੇ, ਪਰ ਸਾਡੇ ਖਾਸ ਕਰਕੇ ਜੇ ਆਪਾਂ ਗੱਲ ਕਰੀਏ ਅਕਾਲੀ ਦਲ ਦੇ ਵੱਡੇ ਲੀਡਰ ਸਾਹਿਬਾਨ ਜਾਂ ਬਹੁਤਾਤ ਜਿਹੜੀਆਂ ਜਥੇਬੰਦੀਆਂ ਉਹ ਨਹੀਂ ਪਹੁੰਚੀਆਂ। ਇਹ ਰੰਜ ਨਾ ਰਹਿ ਜੇ, ਇਹ ਇਤਿਹਾਸ ਆ, ਕੋਈ ਵੀ ਗੱਲ ਆ ਉਹਦਾ ਇਤਿਹਾਸ ਸਿਰਜਿਆ ਜਾਂਦਾ। ਇੱਕ ਤੋਂ ਪੰਦਰਾਂ ਤਰੀਕ ਤੱਕ ਦਾ ਜਿਹੜਾ ਸਮਾਂ ਸੀ ਇਹਦਾ ਦੋ ਦਿਨ ਦਾ ਸਮਾਂ ਰਹਿ ਗਿਆ। ਕੱਲ੍ਹ ਨੂੰ ਬਿਆਸ ਤੋਂ ਚੱਲ ਕੇ ਜੰਡਿਆਲੇ ਦੇ ਨੇੜੇ ਰੁਕਣਾ ਵਾ ਵਹੀਰ ਨੇ, ਤੇ ਪਰਸੋਂ ਦੋ ਦਿਨ ਬਾਅਦ ਦੇ ਵਿੱਚ ਪੰਦਰਾਂ ਤਰੀਕ ਨੂੰ ਪੰਦਰਾਂ ਤਰੀਕ ਨੂੰ ਨਤਮਸਤਕ ਹੋਣਾ ਦਰਬਾਰ ਸਾਹਿਬ ਆ। ਗੱਲ ਕੀ ਆ ਕਿ ਗੁਰੂ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਬਾਕੀ ਧਰਮ ਗ੍ਰੰਥਾਂ ਦੀਆਂ ਹੋ ਰਹੀਆਂ ਬੇਅਦਬੀਆਂ ਤੇ ਕਾਨੂੰਨ ਬਣੇ। ਇਸ ਵਾਸਤੇ ਗੁਰਜੀਤ ਸਿੰਘ ਪੰਦਰਾਂ ਮਹੀਨਿਆਂ ਤੋਂ ਟਾਵਰ ਤੇ ਬੈਠਾ ਹੋਇਆ ਉਸ ਆਵਾਜ਼ ਨੂੰ ਅਗਾਂਹ ਲੈ ਕੇ ਕਹਿੰਦੇ ਘਰ ਘਰ ਪਹੁੰਚਾਉਣ ਵਾਸਤੇ ਅਸੀਂ ਤੁਰ ਰਹੇ ਹਾਂ ਵੀਰ ਕਹਿੰਦੇ, ਕਿਉਂਕਿ ਜਿਹਨੂੰ ਨਹੀਂ ਸੀ ਪਤਾ ਉਹਦੇ ਤੱਕ ਵੀ ਆਵਾਜ਼ ਪਹੁੰਚ ਜੇ। ਤੇ ਇਹ ਆਵਾਜ਼ ਜਿਹੜੀ ਪੰਦਰਾਂ ਤਰੀਕ ਨੂੰ ਇੱਕ ਵਾਰੀ ਗੁਰਾਂ ਦੀ ਵਹੀਰ ਦੀ ਸਮਾਪਤੀ ਹੋਊਗੀ ਤੇ ਅਗਲਾ ਪੈਂਤੜਾ ਜੋ ਵੀ ਹੋਊਗਾ ਉਹ ਸੋਲਾਂ ਤਰੀਕ ਨੂੰ ਲਿਖਿਆ ਜਾਊਗਾ। ਕੀ ਸੋਲਾਂ ਤਰੀਕ ਤੱਕ ਇਹ ਕਾਨੂੰਨ ਤੇ ਕੋਈ ਨਜ਼ਰਸਾਨੀ ਹੁੰਦੀ ਆ? ਜੇ ਨਹੀਂ ਹੁੰਦੀ ਤੇ ਫਿਰ ਮੋਰਚਾ ਜਿਹੜਾ ਟਾਵਰ ਮੋਰਚਾ ਵਾ ਕੋਈ ਅਗਲਾ ਪ੍ਰੋਗਰਾਮ ਦਊਗਾ, ਕੋਈ ਐਕਸ਼ਨ ਪਲਾਨ ਹੋਊਗਾ, ਉਹਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸੋਲਾਂ ਤਰੀਕ ਨੂੰ ਸਾਂਝੀਆਂ ਕਰਾਂਗੇ। ਪਰ ਪੰਦਰਾਂ ਤਰੀਕ ਤੱਕ ਆਓ ਜੁੜੋ ਇਸ ਕਾਫਲੇ ਦੇ ਨਾਲ, ਇੱਕ ਸੁਨੇਹਾ ਜਾ ਸਕੇ ਸਰਕਾਰ ਤੱਕ ਕਿ ਸਰਬ ਧਰਮ ਜਿਹੜਾ ਕਿ ਇਹ ਯਾਤਰਾ ਚੱਲੀ ਹੋਈ ਆ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਕਹਿੰਦੇ ਅਸੀਂ ਵੀਰ, ਤੇ ਇਹ ਕਾਨੂੰਨ ਬਣੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੋਵੇ ਤੇ ਉਹਦੇ ਉੱਤੇ ਕਾਨੂੰਨ ਦੇ ਨਾਲ ਉਸ ਨੂੰ ਸਖਤ ਸਜ਼ਾ ਹੋਵੇ ਤਾਂ ਕਿ ਆਉਣ ਵਾਲੇ ਸਮੇਂ ਤੇ ਜੋ ਬੇਅਦਬੀਆਂ ਰੁਕ ਜਾਣ।